ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਤੇ ਇਸ ਤੋਂ ਪਹਿਲਾਂ ਕਿ ਆਪਾਂ ਉੱਧਰ ਚਲੇ ਜਾਈਏ, ਆਪਣੀ ਕਹਾਣੀ ਵੱਲ ਪੂਰੀ ਤਰ੍ਹਾਂ ਨਾਲ ਖੁੱਭ ਜਾਈਏ, ਤੇ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਅੱਗੇ ਵੀ ਹੁੰਦੀ ਆ। ਮੇਰੇ ਤਿੰਨ ਹੋਰ ਚੈਨਲ ਨੇ ਤੇ ਉਹਨਾਂ ਵਿੱਚੋਂ ਇੱਕ ਹੈਗਾ ਜੀ ਕਿਤਾਬਾਂ ਦੀ ਦੁਨੀਆ। ਉਹਦੇ ਵਿੱਚ ਲੇਟੈਸਟ ਜਿਹੜਾ ਐਪੀਸੋਡ ਪਾਇਆ ਉਹ ਹੈਗਾ ਇੰਦਰਾ ਗਾਂਧੀ ਤੇ ਉਹਨਾਂ ਦੇ ਐਮਰਜੈਂਸੀ ਦੇ ਟਾਈਮ ਦਾ। ਜਦੋਂ ਉਹਨਾਂ ਨੇ ਐਮਰਜੈਂਸੀ ਲਾਈ ਸੀ ਤਾਂ ਉਸ ਟਾਈਮ ਦੀਆਂ ਘਟਨਾਵਾਂ ਨੇ, ਅਲੱਗ-ਅਲੱਗ ਦਿਲਚਸਪ ਕਿੱਸੇ ਉਹਨਾਂ ਟਾਈਮਾਂ ਦੇ। ਤੇ ਇੱਕ ਹੋਰ ਹੈਗਾ ਕਿ ਕਿਵੇਂ ਇੱਕ ਕਾਲਜ ਦੇ ਵਿੱਚ ਸਿਰਫ ਵੀਹ ਰੁਪਈਏ ਵਧੀ ਹੋਈ ਕੈਂਟੀਨ ਦੀ ਫੀਸ ਕਰਕੇ ਗੁਜਰਾਤ ਦੀ ਪੂਰੀ ਦੀ ਪੂਰੀ ਗੌਰਮੈਂਟ ਡਿੱਗ ਜਾਂਦੀ ਹੈ, ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਪੈਂਦਾ। ਤਾਂ ਉੱਥੇ ਵੀ ਬੜੀਆਂ ਸੋਹਣੀਆਂ ਕਹਾਣੀਆਂ ਹੁੰਦੀਆਂ ਨੇ, ਇੱਥੇ ਵੀ ਕਹਾਣੀਆਂ ਨੇ, ਉੱਥੇ ਵੀ ਕਹਾਣੀਆਂ ਨੇ। ਕਿਤਾਬਾਂ ਦੀ ਦੁਨੀਆ, ਸਿਰਫ ਨਾਮ ਕਿਤਾਬਾਂ ਵਾ, ਕਿਤਾਬਾਂ ਦੇ ਵਿੱਚੋਂ ਨੇ। ਤੇ ਦੂਸਰਾ ਚੈਨਲ ਸਟਾਕ ਮਾਰਕੀਟ ਦੀ ਦੁਨੀਆ, ਉਹਦੇ ਵਿੱਚ ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ ਜਾਣਕਾਰੀ ਹੈਗੀ ਹੈ। ਤੀਸਰਾ ਹੈਗਾ ਫਿਲਮਾਂ ਦੀ ਦੁਨੀਆ, ਮਤਲਬ ਦੁਨੀਆ ਬਥੇਰੀਆਂ ਨੇ ਅਲੱਗ-ਅਲੱਗ, ਤੇ ਉਹਦੇ ਵਿੱਚ ਇੱਕ ਲਾਸਟ ਲੇਟੈਸਟ ਹੁਣੇ ਫਿਲਮ ਪਾਈ ਆ, ਪਹਿਲਾਂ ਵੀ ਪਾਉਂਦੇ ਰਹਿੰਦੇ ਆ, ਉਹ ਹੈਗੀ ਆ ਪਰਸਿਊਟ ਆਫ ਹੈਪੀਨੈਸ। ਅੱਜ ਤੱਕ ਦੀ ਪੂਰੀ ਦੁਨੀਆ ਦੀ ਹੁਣ ਤੱਕ ਬਣੀ ਹੋਈ ਤੀਸਰੇ ਜਾਂ ਚੌਥੇ ਨੰਬਰ ਦੀ, ਤੀਸਰੇ ਨੰਬਰ ਦੀ ਗ੍ਰੀਨ ਮਾਈਲ ਸੀ, ਉਹ ਵੀ ਪਾ ਚੁੱਕੇ ਆ, ਤੇ ਇਹ ਚੌਥੇ ਨੰਬਰ ਦੀ ਫਿਲਮ ਆ। ਤੁਸੀਂ ਉਹਨੂੰ ਦੇਖ ਸਕਦੇ ਹੋ, ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਵਿੱਚ ਉਹਨੂੰ ਪੂਰੀ ਤੁਸੀਂ ਦੇਖ ਸਕਦੇ ਹੋ, ਉਹਦੀ ਕਹਾਣੀ ਸੁਣ ਸਕਦੇ ਹੋ ਸਾਡੇ ਤੋਂ, ਤੇ ਪਿੱਛੇ ਉਹਦੇ ਰੀਅਲ ਕਲਿੱਪ ਚੱਲਣਗੇ ਫਿਲਮ ਦੇ। ਨਾਰਮਲ ਫਿਲਮ ਤਿੰਨ ਘੰਟੇ ਦੇ ਨੇੜੇ ਤੇੜੇ ਹੋ ਜਾਂਦੀ ਹੈ, ਦੇਖੀ ਨਹੀਂ ਜਾਂਦੀ। ਤਾਂ ਇਹ ਸਾਡਾ ਇੱਕ ਉਪਰਾਲਾ ਵਾ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਇੰਨੇ ਕੁ ਥੋੜ੍ਹੇ ਟਾਈਮ ਦੇ ਵਿੱਚ ਬੜੀਆਂ ਸੋਹਣੀਆਂ ਫਿਲਮਾਂ ਦੇਖ ਲਓ। ਤੇ ਹੁਣ ਆਪਾਂ ਵੱਧਦੇ ਹਾਂ ਅੱਜ ਦੀ ਆਪਣੀ ਕਹਾਣੀ ਵੱਲ। ਪੰਜਾਹ ਪਰਸੈਂਟ ਤੋਂ ਜ਼ਿਆਦਾ ਐਮ ਪੀ, ਪੰਜਾਹ ਤੋਂ ਵੀ ਸ਼ਾਇਦ ਜ਼ਿਆਦਾ ਹੀ ਨੇ, ਹੁਣ ਤਾਂ ਸ਼ਾਇਦ ਸੱਠ ਹੀ ਹੋ ਗਏ ਆ। ਤੇ ਜਿਹੜੇ ਐਮ ਪੀ ਨੇ, ਮੈਂਬਰ ਆਫ ਪਾਰਲੀਮੈਂਟ ਨੇ ਅੱਜ ਇੰਡੀਆ ਦੇ ਜਿਹੜੇ ਪਾਰਲੀਮੈਂਟ 'ਚ ਬੈਠੇ ਆ, ਉਹਨਾਂ ਦੇ ਉੱਪਰ ਬਹੁਤ ਸਾਰੇ ਕ੍ਰਿਮੀਨਲ ਕੇਸਸ ਨੇ, ਤੇ ਕਈ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਕੇਸ ਦਰਜ ਹੀ ਨਹੀਂ ਹੋ ਸਕੇ। ਤਾਂ ਇਹ ਆਪਣੀ ਹਾਲਤ ਆ। ਤਾਂ ਇਸ ਕਰਕੇ ਇੰਡੀਆ ਦੇ ਵਿੱਚ ਕੁਛ-ਕੁਛ ਟਾਈਮ ਤੋਂ ਬਾਅਦ, ਕੁਛ-ਕੁਛ ਵਕਫੇ ਤੋਂ ਬਾਅਦ ਇਸ ਤਰ੍ਹਾਂ ਦੇ ਕੇਸ ਹੁੰਦੇ ਰਹਿੰਦੇ ਆ, ਕ੍ਰਿਮੀਨਲ ਕੇਸ। ਕੁਛ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਰਹਿੰਦੀਆਂ ਨੇ ਕਿ ਜਿਹਦਾ ਸਿੱਧਾ ਸਿੱਧਾ ਹੀ ਲਿੰਕ ਇਹਨਾਂ ਨੇਤਾਵਾਂ ਦੇ ਨਾਲ ਹੁੰਦਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ। ਅੱਜ ਆਪਾਂ ਗੱਲ ਕਰਾਂਗੇ ਕਿ ਇਹੋ ਜਿਹੇ ਕੇਸ ਦੀ ਕਿ ਜਿਹੜਾ ਆਪਣੇ ਇੱਕ ਬਹੁਤ ਵੱਡੇ ਪੋਲੀਟੀਸ਼ੀਅਨ ਦੇ ਨਾਲ ਬਿਲਕੁਲ ਡਾਇਰੈਕਟ ਲਿੰਕ ਹੋਣ ਦੇ ਨਾਲ, ਤਾਰਾਂ ਬਿਲਕੁਲ ਉਸ ਇਨਸਾਨ ਨਾਲ ਜੁੜਨ ਦੇ ਕਾਰਨ ਇੰਡੀਆ ਦੇ ਸਭ ਤੋਂ ਮਸ਼ਹੂਰ ਕੇਸਾਂ ਦੇ ਵਿੱਚੋਂ ਇੱਕ ਸੀਗਾ। ਤੇ ਗੱਲ ਹੈਗੀ ਆ ਸ਼ਿਲਪੀ ਜੈਨ ਗੌਤਮ ਮਰਡਰ ਕੇਸ। ਮਰਡਰ ਨਹੀਂ ਇਹਨੂੰ ਬੋਲਿਆ ਜਾਂਦਾ ਟੈਕਨੀਕਲੀ ਹਾਲੇ ਵੀ, ਇਹਦੇ ਵੀ ਕਿਉਂ ਕਾਰਨ ਆ, ਮਰਡਰ ਕੇਸ ਕਿਉਂ ਨਹੀਂ ਬੋਲਿਆ ਜਾਂਦਾ, ਇਹਦੀ ਆਪਾਂ ਗੱਲ ਕਰਾਂਗੇ ਅੱਜ ਦੀ ਕਹਾਣੀ ਦੇ ਵਿੱਚ। ਬਿਹਾਰ ਦਾ ਕੇਸ ਹੈਗਾ ਇਹ। ਕੀ ਹੈਗੀ ਆ ਸਾਰੀ ਗੱਲਬਾਤ, ਕੌਣ ਸੀ ਸ਼ਿਲਪੀ ਜੈਨ, ਕੌਣ ਸੀ ਗੌਤਮ? ਕਹਾਣੀ ਹੈਗੀ ਆ ਜੀ ਉੱਨੀ ਸੌ ਨੜਿਨਵੇਂ ਦੀ, ਤਿੰਨ ਜੁਲਾਈ, ਬਿਹਾਰ। ਬਿਹਾਰ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਹੋਣਾਂ ਨੂੰ ਕਰਪਸ਼ਨ ਦੇ ਕੇਸ ਵਿੱਚ ਜੇਲ੍ਹ ਜਾਣਾ ਪੈਂਦਾ ਤੇ ਜੇਲ੍ਹ ਜਾਣ ਤੋਂ ਪਹਿਲਾਂ ਜਿਵੇਂ ਕਿ ਲੀਡਰ ਕਰਦੇ ਹੁੰਦੇ ਆ, ਤੇ ਉਹ ਆਪਣੇ ਵਾਈਫ ਨੂੰ ਆਪਣੀ ਥਾਂ ਦੇ ਉੱਪਰ ਚੀਫ ਮਿਨਿਸਟਰ ਬਣਾ ਦਿੰਦੇ ਆ, ਰਾਬੜੀ ਦੇਵੀ ਨੂੰ। ਤਾਂ ਉਹ ਟਾਈਮ ਆ ਜਦੋਂ ਰਾਬੜੀ ਦੇਵੀ ਬਿਹਾਰ ਦੇ ਮੁੱਖ ਮੰਤਰੀ ਨੇ, ਤੇ ਉਹ ਇਹ ਟਾਈਮ ਸੀਗਾ ਜਦੋਂ ਉਹਨਾਂ ਦਾ ਇੱਕ ਭਾਈ ਸਾਧੂ ਯਾਦਵ, ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਦੋਸਤਾਂ ਨੇ ਇਹ ਨਾਮ ਸੁਣਿਆ ਹੋਊਗਾ ਜਿਹੜੇ ਵੀਡੀਓ ਦੇਖ ਰਹੇ ਇਸ ਟਾਈਮ। ਸਾਧੂ ਯਾਦਵ ਕਿਉਂਕਿ ਹੁਣ ਭੈਣ ਮੁੱਖ ਮੰਤਰੀ ਹੈਗੀ ਆ, ਸਟੇਟ ਬਿਹਾਰ ਆ ਜਿਹੜੀ ਕਿ ਪਹਿਲਾਂ ਹੀ ਬਦਨਾਮ ਆ, ਜਿਹਨੂੰ ਕਿ ਜੰਗਲ ਰਾਜ ਦੇ ਨਾਲ ਜਾਣਿਆ ਜਾਂਦਾ ਵਾ, ਬਹੁਤ ਸਾਰੇ ਕ੍ਰਿਮੀਨਲ ਨੇ ਉੱਥੋਂ ਦੇ। ਤੇ ਸਾਧੂ ਯਾਦਵ ਦੀ ਉਹ ਟਾਈਮ ਸੀ ਜਦੋਂ ਤੂਤੀ ਬੋਲਦੇ ਹੁੰਦੇ ਸੀ, ਗੁੰਡਾਗਰਦੀ ਦਾ ਇੱਕ ਆਪਾਂ ਇੱਕ ਬੋਲ ਦਿੰਨੇ ਆ ਗੁੰਡਾਗਰਦੀ ਦਾ ਨੰਗਾ ਨਾਚ, ਬਹੁਤ ਵਾਰ ਉਹਨੂੰ ਲਿਖ ਦਿੰਨੇ ਆ। ਅੱਜ ਕੱਲ੍ਹ YouTube ਦੇ ਉੱਪਰ ਵੀ ਛੋਟੀ ਮੋਟੀ ਘਟਨਾ ਹੁੰਦੀ ਆ ਤਾਂ ਉਹਨੂੰ ਵੀ ਲਿਖ ਦਿੰਦੇ ਆ, ਪਰ ਅਸਲ ਦੇ ਵਿੱਚ ਇਹ ਉਹ ਟਾਈਮ ਸੀ ਜਦੋਂ ਅਸਲੀ ਮਾਇਨਿਆਂ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ ਸੀ ਸਾਧੂ ਯਾਦਵ ਦੁਆਰਾ ਤੇ ਅੱਗੇ ਉਹਦੇ ਹੋਰ ਗੁਰਗਿਆਂ ਦੁਆਰਾ। ਇੰਨੀ ਜ਼ਿਆਦਾ ਪਾਵਰ, ਇੰਨੀ ਜ਼ਿਆਦਾ ਦਹਿਸ਼ਤ ਹੁੰਦੀ ਸੀ ਕਿ ਸਾਧੂ ਯਾਦਵ ਦੀ। ਪਟਨਾ ਬਿਹਾਰ ਦੀ ਰਾਜਧਾਨੀ ਆ, ਜਿਹੜੀ ਜਗ੍ਹਾ ਦੇ ਉੱਪਰ ਪਟਨਾ ਦਾ ਏਅਰਪੋਰਟ ਆ ਉਹਦੇ ਨਾਲ ਹੀ ਇੱਕ ਜਗ੍ਹਾ ਵਾ ਫੁਲਵਾਰੀ ਸ਼ਰੀਫ ਕਰਕੇ, ਉੱਥੇ ਇੱਕ ਰੈਸਟ ਹਾਊਸ ਆ ਸਰਕਾਰੀ। ਉਸ ਟਾਈਮ ਦੇ ਉੱਪਰ ਇਹ ਰੈਸਟ ਹਾਊਸ ਇੰਨਾ ਕੁ ਬਦਨਾਮ ਹੁੰਦਾ ਸੀਗਾ ਸਾਧੂ ਯਾਦਵ ਦੇ ਟਾਈਮ, ਕਿਉਂਕਿ ਬਹੁਤ ਸਾਰੇ ਐਮ ਐਲ ਏ, ਐਮ ਪੀ, ਹੋਰ ਛੋਟੇ-ਮੋਟੇ ਛੋਟੇ ਵੱਡੇ ਪੋਲੀਟੀਸ਼ੀਅਨ ਨੇਤਾ ਇਹਨਾਂ ਦੀ ਪਾਰਟੀ ਦੇ, ਆਰ ਜੇ ਡੀ ਦੇ ਉੱਥੇ ਠਹਿਰਦੇ ਹੁੰਦੇ ਸੀ। ਠਹਿਰਨ ਦੇ ਵਿੱਚ ਕੋਈ ਗਲਤ ਨਹੀਂ ਹੈਗਾ, ਕੋਈ ਗੁਨਾਹ ਨਹੀਂ ਹੈਗਾ, ਪਰ ਉਸ ਠਹਿਰਨ ਦੇ ਦੌਰਾਨ ਅਸਲ ਦੇ ਵਿੱਚ ਉਹ ਇੱਕ ਪੂਰੀ ਤਰ੍ਹਾਂ ਨਾਲ ਅਯਾਸ਼ੀ ਦਾ ਅੱਡਾ ਬਣਿਆ ਹੋਇਆ ਸੀ। ਤੇ ਇਹ ਗੱਲ ਹਰੇਕ ਨੂੰ ਹੀ ਉੱਥੇ ਪਤਾ ਸੀਗੀ, ਪਟਨਾ ਰਹਿੰਦੇ ਹਰ ਇੱਕ ਵਾਸੀ ਨੂੰ, ਮੀਡੀਆ ਨੂੰ, ਪੁਲਿਸ ਨੂੰ, ਹਰੇਕ ਨੂੰ ਪਤਾ ਸੀ ਕਿ ਉੱਥੇ ਬਹੁਤ ਸਾਰੀਆਂ ਲੜਕੀਆਂ ਲਿਆਂਦੀਆਂ ਜਾਂਦੀਆਂ ਨੇ ਐਮ ਐਲ ਏਜ਼ ਦੁਆਰਾ, ਐਮ ਪੀਆਂ ਦੁਆਰਾ, ਤੇ ਉੱਥੇ ਇਹ ਸਾਰਾ ਕੁਝ ਕੀਤਾ ਜਾਂਦਾ। ਤੇ ਜਿਹੜਾ ਇੱਕ ਨਾਮ ਬਣ ਗਿਆ ਸੀਗਾ, ਇਹ ਜੁੜ ਗਿਆ ਸੀ ਇਸ ਰੈਸਟ ਹਾਊਸ ਦੇ ਨਾਲ, ਉਹ ਬਹੁਤ ਬਦਨਾਮ ਸੀਗਾ। ਤੇ ਉਹਨਾਂ ਟਾਈਮਾਂ ਦੇ ਵਿੱਚ ਹੀ ਉੱਥੇ ਇੱਕ ਲੜਕਾ ਵਾ, ਨੌਜਵਾਨ, ਗੌਤਮ ਉਹਦਾ ਨਾਮ ਆ, ਤੇ ਬਹੁਤ ਅਮੀਰ ਪਰਿਵਾਰ ਤੋਂ ਤੇ ਬਹੁਤ ਹੀ ਪੜ੍ਹੇ ਲਿਖੇ ਪਰਿਵਾਰ ਤੋਂ ਆ। ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ, ਉਹ ਡਾਕਟਰ ਨੇ, ਤੇ ਉਹ ਚਾਹੁੰਦੇ ਆ ਕਿ ਉਹਨਾਂ ਦਾ ਬੇਟਾ ਵੀ ਡਾਕਟਰ ਬਣੇ। ਤੇ ਪਰਿਵਾਰ ਇੱਥੇ ਨਹੀਂ ਰਹਿੰਦਾ, ਬਿਹਾਰ 'ਚ ਨਹੀਂ ਰਹਿੰਦਾ, ਉਹ ਕਿਸੇ ਹੋਰ ਜਗ੍ਹਾ ਰਹਿੰਦੇ ਆ। ਪਰ ਗੌਤਮ ਗੌਤਮ ਦੀ ਸੋਚ ਥੋੜ੍ਹੀ ਡਿਫਰੈਂਟ ਆ, ਉਹ ਪੋਲੀਟਿਕਸ ਜਾਣਾ ਚਾਹੁੰਦਾ। ਉਹੀ ਆ ਕਿ ਬੱਚੇ ਜਿਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਕੇ ਵੱਡੇ ਹੁੰਦੇ ਆ, ਉਹਨੂੰ ਅਟਰੈਕਟ ਕਰਦੀਆਂ ਨੇ। ਤੇ ਗੌਤਮ ਦੇਖਦਾ ਕਿ ਇੱਥੋਂ ਦੇ ਪੋਲੀਟੀਸ਼ੀਅਨ, ਉਹਨਾਂ ਦੀ ਕਿੰਨੀ ਰਿਸਪੈਕਟ ਆ ਸਮਾਜ ਦੇ ਵਿੱਚ, ਕਿੰਨਾ ਡਰ ਆ ਉਹਨਾਂ ਦਾ, ਕਿੰਨਾ ਰੁਤਬਾ ਵੱਡਾ ਵਾ, ਤਾਂ ਉਹ ਵੀ ਉੱਧਰਲੇ ਪਾਸੇ ਨੂੰ ਮੂਵ ਹੋ ਜਾਂਦਾ। ਉਹਨੂੰ ਲੱਗਦਾ ਕਿ ਨਹੀਂ, ਡਾਕਟਰ ਬਣ ਕੇ ਤਾਂ ਕੀ ਹੈਗਾ, ਅਸਲੀ ਜਿਹੜਾ ਮਜ਼ਾ ਵਾ ਉਹ ਤਾਂ ਇੱਕ ਨੇਤਾ ਬਣ ਕੇ ਆ। ਤੇ ਕਿਉਂਕਿ ਪੈਸਾ ਉਹਦੇ ਕੋਲੇ ਚੰਗਾ, ਪੋਲੀਟੀਸ਼ੀਅਨਸ ਨੂੰ ਇਹੋ ਜਿਹੇ ਲੋਕਾਂ ਦੀ ਹੀ ਲੋੜ ਹੁੰਦੀ ਆ। ਗੌਤਮ ਵੀ ਹੌਲੀ ਹੌਲੀ, ਕਿਉਂਕਿ ਉਸ ਟਾਈਮ ਦੇ ਉੱਪਰ ਸਭ ਤੋਂ ਵੱਡੀ ਪਾਰਟੀ ਆਰ ਜੇ ਡੀ ਸੀ, ਤਾਂ ਗੌਤਮ ਆਰ ਜੇ ਡੀ ਨੂੰ ਜੁਆਇਨ ਕਰਦਾ, ਹੌਲੀ ਹੌਲੀ ਉਹਦੇ ਵਿੱਚ ਆਪਣੇ ਲਿੰਕ ਵਧਾਉਂਦਾ ਲੋਕਾਂ ਦੇ ਨਾਲ, ਤੇ ਲਿੰਕ ਵੱਧਦੇ ਆ ਹੌਲੀ ਹੌਲੀ। ਉਹ ਜਿਹੜੇ ਲਿੰਕ ਹੁੰਦੇ ਆ ਉਹ ਪਹੁੰਚ ਜਾਂਦੇ ਆ ਸਾਧੂ ਯਾਦਵ ਤੱਕ, ਰਾਬੜੀ ਦੇਵੀ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੇ ਭਾਈ ਤੱਕ। ਇੱਕ ਤਰ੍ਹਾਂ ਕਹਿ ਲਓ ਕਿ ਉਹ ਬੰਦਾ ਜਿਹੜਾ ਲਾਲੂ ਪ੍ਰਸਾਦ ਯਾਦਵ ਤੇ ਰਾਬੜੀ ਦੇਵੀ ਤੋਂ ਬਾਅਦ ਜਿਹੜਾ ਤੀਸਰਾ ਸਭ ਤੋਂ ਪਾਵਰਫੁਲ ਇਨਸਾਨ ਸੀਗਾ ਬਿਹਾਰ ਦਾ, ਉਹਦੇ ਨਾਲ ਹੁਣ ਪੂਰੀ ਇੱਕ ਸਿੱਧਾ ਕਨੈਕਸ਼ਨ ਬਣ ਗਿਆ ਗੌਤਮ ਦਾ, ਤੇ ਹੌਲੀ ਹੌਲੀ ਕਰਕੇ ਇਹ ਕਨੈਕਸ਼ਨ ਬਹੁਤ ਗੂੜਾ ਵੀ ਹੋ ਗਿਆ। ਸਾਧੂ ਯਾਦਵ ਦੇ ਬੜੇ ਨੇੜੇ ਦੇ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਸੀ ਗੌਤਮ। ਆਰਜੇਡੀ ਦੇ ਕਿਸੇ ਵੀ ਹੋਣ ਵਾਲੇ ਫੰਕਸ਼ਨ ਵਿੱਚ ਜਾਣਾ ਜਾਂ ਜੋ ਵੀ ਉਹਨਾਂ ਨੂੰ ਚਾਹੀਦਾ ਹੁੰਦਾ, ਜਿਵੇਂ ਫਲਾਣੀ ਜਗ੍ਹਾ ਇਕੱਠ ਦਿਖਾਉਣਾ, ਗੱਡੀਆਂ ਲੈ ਕੇ ਜਾਣੀਆਂ, ਉਹ ਜੋ ਸਾਰਾ ਕੁਝ ਇਹਨਾਂ ਨੂੰ ਚਾਹੀਦਾ ਪੋਲੀਟੀਸ਼ੀਅਨਸ ਨੂੰ, ਤਾਂ ਉਹ ਸਾਰਾ ਕੁਝ ਕਰਦਾ ਸੀਗਾ। ਤੇ ਉੱਥੇ ਹੀ ਇੱਕ ਲੜਕੀ ਆ, ਪਟਨਾ ਦੇ ਵਿੱਚ ਹੀ ਰਹਿੰਦੀ ਆ, ਸ਼ਿਲਪੀ ਜੈਨ। ਸ਼ਿਲਪੀ ਜੈਨ ਇੱਕ ਨਾਰਮਲ ਪਰਿਵਾਰ ਦੀ ਲੜਕੀ ਆ, ਅਮੀਰ ਪਰਿਵਾਰ ਆ। ਸ਼ਿਲਪੀ ਦੇ ਜਿਹੜੇ ਫਾਦਰ ਨੇ, ਉਹਨਾਂ ਦਾ ਪਟਨਾ ਦੇ ਵਿੱਚ ਇੱਕ ਬਹੁਤ ਵੱਡਾ ਸ਼ੋਰੂਮ ਆ, ਤੇ ਪਰ ਪੜ੍ਹੀ ਲਿਖੀ ਫੈਮਿਲੀ ਆ। ਸ਼ਿਲਪੀ ਵੀ ਆਪਣੀ ਗ੍ਰੈਜੂਏਸ਼ਨ ਕਰ ਚੁੱਕੀ ਹੈ ਯੂਨੀਵਰਸਿਟੀ ਤੋਂ। ਉਸ ਤੋਂ ਬਾਅਦ ਹੁਣ ਉਹ ਕੰਪਿਊਟਰ ਕੋਰਸ ਕਰ ਰਹੀ ਆ, ਕਿਉਂਕਿ ਉਹ ਟਾਈਮ ਇਹੋ ਜਿਹਾ ਸੀ ਕਿ ਕੰਪਿਊਟਰ ਆਏ ਸੀਗੇ ਨਵੇਂ-ਨਵੇਂ, ਤੇ ਹਰ ਇੱਕ ਕੋਈ ਚਾਹੁੰਦਾ ਸੀਗਾ ਕਿ ਮੈਂ ਕੰਪਿਊਟਰ ਸਿੱਖਾਂ ਤੇ ਕੰਪਿਊਟਰ ਦੇ ਨਾਲ ਹੀ ਸਾਰਾ ਫਿਊਚਰ ਹੈਗਾ। ਤੇ ਇਸ ਤਰ੍ਹਾਂ ਸ਼ਿਲਪੀ ਜਿਹੜੀ ਆ, ਉਹ ਵੀ ਉੱਥੇ ਇੱਕ ਕੰਪਿਊਟਰ ਸੈਂਟਰ ਦੇ ਵਿੱਚ ਹੁਣ ਕੰਪਿਊਟਰ ਦੇ ਬਾਰੇ 'ਚ ਜਾਣਕਾਰੀ ਲੈ ਰਹੀ, ਉਹ ਕੋਰਸ ਕਰ ਰਹੀ ਆ। ਸ਼ਿਲਪੀ ਤੇ ਗੌਤਮ ਆਪਸ 'ਚ ਪਹਿਲਾਂ ਤੋਂ ਹੀ ਇੱਕ ਦੂਸਰੇ ਨੂੰ ਜਾਣਦੇ ਆ, ਇਕੱਠੇ ਪੜ੍ਹੇ ਲਿਖੇ ਨੇ ਉਹ ਸ਼ੁਰੂ ਤੋਂ ਹੀ, ਤਾਂ ਬਹੁਤ ਸਾਲਾਂ ਤੋਂ ਉਹਨਾਂ ਦੀ ਜਾਣ ਪਛਾਣ ਆ, ਕਾਫੀ ਨੇੜਤਾ ਵਾ ਇਹਨਾਂ ਦੀ ਆਪਸ 'ਚ, ਕਾਫੀ ਟਾਈਮ ਇਕੱਠੇ ਲੰਘਾਉਂਦੇ ਵੀ ਆ ਜਦੋਂ ਵੀ ਫ੍ਰੀ ਹੁੰਦੇ ਆ ਗੌਤਮ ਤੇ ਸ਼ਿਲਪੀ। ਤੇ ਸਿਰਫ ਇੰਨਾ ਹੀ ਨਹੀਂ, ਕਿਉਂਕਿ ਗੌਤਮ ਪੂਰੀ ਤਰ੍ਹਾਂ ਨਾਲ ਅਲਾਈਨਡ ਆ, ਉਹਦਾ ਪੂਰਾ ਕੰਮ ਹੀ ਪੋਲਿਟਿਕਸ ਦਾ ਹੋ ਗਿਆ, ਪੂਰੀ ਤਰ੍ਹਾਂ ਦੇ ਨਾਲ ਉਹ ਆਰਜੇਡੀ ਦੇ ਨਾਲ ਜੁੜਿਆ ਹੋਇਆ, ਸਾਧੂ ਯਾਦਵ ਦੇ ਨਾਲ ਜੁੜਿਆ ਹੋਇਆ। ਤਾਂ ਬਹੁਤ ਵਾਰ ਐਵੇਂ ਹੁੰਦਾ ਕਿ ਜਦੋਂ ਕਿਸੇ ਫੰਕਸ਼ਨ 'ਚ ਜਾਂਦਾ ਤਾਂ ਉਹ ਸ਼ਿਲਪੀ ਨੂੰ ਵੀ ਨਾਲ ਲੈ ਜਾਂਦਾ ਉਹਨੂੰ ਮਿਲਾਉਣ ਲਈ। ਤੇ ਇਸ ਤਰ੍ਹਾਂ ਸਾਧੂ ਯਾਦਵ ਆਪ ਵੀ ਤੇ ਹੋਰ ਸਾਰੇ ਵੱਡੇ ਆਰਜੇਡੀ ਦੇ ਜਿੰਨੇ ਵੀ ਕੋਈ ਲੋਕ ਹੋਣਗੇ, ਤੇ ਉਹ ਵੀ ਸ਼ਿਲਪੀ ਨੂੰ ਅਲੱਗ-ਅਲੱਗ ਟਾਈਮ ਦੇ ਉੱਪਰ ਮਿਲਦੇ ਆ। ਹੁਣ ਆ ਜਾਂਦੀ ਆ ਦੋ ਜੁਲਾਈ, ਦੋ ਜੁਲਾਈ ਉੱਨੀ ਸੌ ਨੜਿਨਵੇਂ। ਦੋ ਜੁਲਾਈ ਨੂੰ ਸ਼ਿਲਪੀ ਸਵੇਰੇ ਆਪਣੇ ਘਰ ਤੋਂ ਨਿਕਲਦੀ ਆ ਆਪਣੇ ਕੰਪਿਊਟਰ ਸੈਂਟਰ ਜਾਣ ਲਈ। ਰਿਕਸ਼ੇ ਉੱਪਰ ਜਾ ਰਹੀ ਆ ਉਹ। ਜਦੋਂ ਜਾ ਰਹੀ ਆ, ਰਾਹ ਦੇ ਵਿੱਚ ਉਹਦੇ ਰਿਕਸ਼ੇ ਤੋਂ ਥੋੜੀ ਅੱਗੇ ਇੱਕ ਕਾਰ ਰੁਕਦੀ ਆ। ਉਸ ਕਾਰ ਦੇ ਵਿੱਚ ਇੱਕ ਕੋਈ ਦੋਨਾਂ ਦਾ ਕਾਮਨ ਫਰੈਂਡ ਆ, ਜਿਹੜਾ ਸ਼ਿਲਪੀ ਨੂੰ ਵੀ ਜਾਣਦਾ ਤੇ ਗੌਤਮ ਨੂੰ ਵੀ ਜਾਣਦਾ। ਤੇ ਜਿਵੇਂ ਆਪਾਂ ਕਹਿ ਦਿੰਦੇ ਕਿ ਅੱਛਾ ਤੂੰ ਜਾ ਰਹੀ ਆ ਰਿਕਸ਼ੇ ਦੇ ਉੱਪਰ, ਠੀਕ ਆ, ਮੈਂ ਇੱਥੋਂ ਲੰਘ ਰਿਹਾ ਸੀ ਜਾਂ ਜੋ ਵੀ। ਉੱਥੇ ਉਹ ਆਉਂਦਾ ਤੇ ਆਪਣੀ ਗੱਡੀ ਉਹਦੇ ਸ਼ਿਲਪੀ ਦੇ ਰਿਕਸ਼ੇ ਦੇ ਅੱਗੇ ਰੋਕ ਕੇ ਸ਼ਿਲਪੀ ਨੂੰ ਕਹਿੰਦਾ ਕਿ ਗੌਤਮ ਨੇ ਤੈਨੂੰ ਬੁਲਾਇਆ ਕਿ ਅੱਜ ਕੋਈ ਵੱਡਾ ਫੰਕਸ਼ਨ ਹੈਗਾ ਉਸੇ ਰੈਸਟ ਹਾਊਸ ਦੇ ਵਿੱਚ, ਜਿਹਦੀ ਮੈਂ ਹੁਣੇ ਤੁਹਾਨੂੰ ਗੱਲ ਕੀਤੀ, ਜ਼ਿਕਰ ਕੀਤਾ, ਉਹ ਬਦਨਾਮ ਰੈਸਟ ਹਾਊਸ। ਗੌਤਮ ਨੇ ਮੈਨੂੰ ਭੇਜਿਆ ਕਿ ਤੂੰ ਸ਼ਿਲਪੀ ਨੂੰ ਲੈ ਆ। ਕਿਉਂਕਿ ਹੁਣ ਇਹ ਜਿਹੜਾ ਲੜਕਾ ਵਾ, ਇਹ ਸ਼ਿਲਪੀ ਨੂੰ ਚੰਗੀ ਤਰ੍ਹਾਂ ਜਾਣਦਾ ਤੇ ਉਹਨੇ ਨਾਮ ਵੀ ਗੌਤਮ ਦਾ ਲਿਆ, ਤਾਂ ਸ਼ਿਲਪੀ ਨੂੰ ਇਹਦੇ 'ਚ ਕੋਈ ਬਹੁਤ ਪ੍ਰੋਬਲਮ ਹੁੰਦੀ ਨਹੀਂ। ਪਹਿਲਾਂ ਵੀ ਉਹ ਆਰਜੇਡੀ ਦੇ ਫੰਕਸ਼ਨਸ ਦੇ ਵਿੱਚ ਜਾਂਦੀ ਰਹਿੰਦੀ ਆ। ਤੇ ਉਹ ਰਿਕਸ਼ੇ ਤੋਂ ਉਤਰਦੀ ਆ ਤੇ ਉਸ ਲੜਕੇ ਦੇ ਨਾਲ ਕਾਰ ਦੇ ਵਿੱਚ ਬੈਠ ਜਾਂਦੀ ਆ ਤੇ ਉਹ ਲੜਕਾ ਉਹਨੂੰ ਤੇ ਉਹਨੂੰ ਉਸੇ ਰੈਸਟ ਹਾਊਸ ਵਿੱਚ ਲੈ ਜਾਂਦਾ। ਇਹ ਸਵੇਰ ਦੀ ਘਟਨਾ ਵਾ, ਦਸ ਗਿਆਰਾਂ ਵਜੇ ਆ। ਥੋੜ੍ਹੀ ਦੇਰ ਤੋਂ ਬਾਅਦ ਹੀ ਕਿਸੇ ਤੋਂ ਗੌਤਮ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਆ ਕਿ ਸ਼ਿਲਪੀ ਨੂੰ ਫਲਾਣਾ ਲੜਕਾ ਆਪਣੀ ਕਾਰ 'ਚ ਬਿਠਾ ਕੇ ਤੇ ਉਸ ਰੈਸਟ ਹਾਊਸ ਦੇ ਵਿੱਚ ਲੈ ਗਿਆ। ਹੁਣ ਗੌਤਮ ਕਿਉਂਕਿ ਖੁਦ ਆਰ ਜੇ ਡੀ ਦਾ ਬਹੁਤ ਅੰਦਰਲਾ ਵਰਕਰ ਹੈਗਾ, ਨੇੜ ਦਾ ਵਰਕਰ ਆ, ਤਾਂ ਉਹਨੂੰ ਚੰਗੀ ਤਰ੍ਹਾਂ ਪਤਾ ਕਿ ਉਸ ਰੈਸਟ ਹਾਊਸ ਦੇ ਵਿੱਚ ਇੱਕ ਲੜਕੀ ਦੇ ਜਾਣ ਦਾ ਮਤਲਬ ਕੀ ਆ। ਉਹ ਉਸੇ ਟਾਈਮ ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤੇ ਉਹ ਆਪਣਾ ਜਿੰਨਾ ਵੀ ਕੋਈ ਕੰਮ ਕਰ ਰਿਹਾ ਹੋਊਗਾ ਉਸ ਟਾਈਮ ਕੁਛ ਵੀ, ਉਹ ਸਭ ਕੁਝ ਛੱਡਦਾ, ਆਪਣੀ ਗੱਡੀ ਜਿਹੜੀ ਕਿ ਮਰੂਤੀ ਜ਼ੈਨ ਹੁੰਦੀ ਆ ਉਹਦੇ ਕੋਲ ਚਿੱਟੇ ਰੰਗ ਦੀ, ਉਹ ਵਾਲੀ ਗੱਡੀ ਦੇ ਉੱਪਰ ਬੈਠਦਾ ਤੇ ਫੌਰਨ ਉਸੇ ਰੈਸਟ ਹਾਊਸ 'ਚ ਪਹੁੰਚਦਾ, ਕਿਉਂਕਿ ਉਹਨੂੰ ਡਰ ਆ ਕਿ ਉੱਥੇ ਸ਼ਿਲਪੀ ਦੇ ਨਾਲ ਕੁਝ ਵੀ ਹੋ ਸਕਦਾ। ਜਦੋਂ ਉੱਥੇ ਪਹੁੰਚਦਾ, ਉਸ ਦਿਨ ਸਾਧੂ ਯਾਦਵ ਖੁਦ ਉੱਥੇ ਮੌਜੂਦ ਹੁੰਦਾ ਤੇ ਸਾਧੂ ਯਾਦਵ ਤੋਂ ਬਿਨਾਂ ਦੋ ਤਿੰਨ ਹੋਰ ਐਮ ਐਲ ਏ ਤੇ ਟੋਟਲ ਜਿਹੜੇ ਸਿਰਫ ਨੇਤਾ, ਜਿਹਨਾਂ ਨੂੰ ਆਪਾਂ ਨੇਤਾ ਕਹਿ ਦਿੰਦੇ ਆ, ਨੌ ਬੰਦੇ ਤਾਂ ਸਿਰਫ ਇਹ ਹੁੰਦੇ ਆ। ਬਾਕੀ ਸਿਕਿਉਰਿਟੀ ਜਿਹੜੀ ਇਹਨਾਂ ਦੇ ਨਾਲ ਹੁੰਦੀ ਹੈ, ਕਿਉਂਕਿ ਸਾਧੂ ਯਾਦਵ ਉਸ ਟਾਈਮ ਇੱਕ ਐਮ ਪੀ ਸੀਗਾ, ਕੁਛ ਐਮ ਐਲ ਏ ਹੈਗੇ ਤਾਂ ਸਿਕਿਉਰਿਟੀ ਵਾਲੇ ਵੀ ਬਹੁਤ ਹੋਣਗੇ ਉੱਥੇ। ਤਾਂ ਗੌਤਮ ਉੱਥੇ ਪਹੁੰਚਦਾ। ਹੁਣ ਇਸ ਤੋਂ ਬਾਅਦ ਦੀ ਜਿਹੜੀ ਕਹਾਣੀ ਆ ਉਹ ਸਰਕਮਸਟੈਂਸ਼ੀਅਲ ਐਵੀਡੈਂਸਸ ਨੇ, ਉਹਦੇ 'ਚ ਕੋਈ ਆਈ ਵਿਟਨੈਸ ਅਕਾਊਂਟ ਨਹੀਂ ਹੈਗੇ, ਕਿਉਂਕਿ ਗੌਤਮ ਤੇ ਸ਼ਿਲਪੀ ਇੱਕ ਵਾਰ ਉਸ ਰੈਸਟ ਹਾਊਸ ਦੇ ਵਿੱਚ ਪਹੁੰਚਦੇ ਆ, ਸ਼ਿਲਪੀ ਪਹੁੰਚਦੀ ਆ ਉਸ ਲੜਕੇ ਦੇ ਨਾਲ ਤੇ ਗੌਤਮ ਪਹੁੰਚਦਾ ਆਪਣੀ ਚਿੱਟੀ ਜ਼ੈਨ ਦੇ ਨਾਲ, ਪਰ ਕਦੇ ਉੱਥੋਂ ਜਿਉਂਦੇ ਵਾਪਸ ਨਹੀਂ ਆਉਂਦੇ। ਵਾਪਸ ਆਉਂਦੀਆਂ ਨੇ ਉਹਨਾਂ ਦੀਆਂ ਡੈੱਡ ਬੋਡੀਜ਼ ਉਸੇ ਕਾਰ ਦੇ ਵਿੱਚ। ਤਾਂ ਇਸ ਕਰਕੇ ਉੱਥੇ ਕੀ ਹੋਇਆ ਹੋਊਗਾ ਉਹਦੀਆਂ ਸਿਰਫ ਕਿਆਸਰਾਈਆਂ ਲਾਈਆਂ ਗਈਆਂ ਉਸ ਤੋਂ ਬਾਅਦ ਦੀਆਂ। ਤਾਂ ਹੁਣ ਇੰਨੀ ਗੱਲ ਹੋਈ ਆ, ਹਾਲੇ ਤੱਕ ਗਿਆਰਾਂ ਜਾਂ ਬਾਰਾਂ ਵਜੇ ਹੋਏ ਆ, ਦੋ ਜੁਲਾਈ ਦਾ ਦਿਨ ਆ ਤੇ ਹੁਣ ਗੌਤਮ ਤੇ ਸ਼ਿਲਪੀ ਉਹ ਦੋਨੇ ਰੈਸਟ ਹਾਊਸ ਦੇ ਅੰਦਰ ਨੇ। ਸ਼ਿਲਪੀ ਦਾ ਘਰ ਵਾਪਸ ਆਉਣ ਦਾ ਟਾਈਮ ਹੈਗਾ ਤਿੰਨ ਵਜੇ ਦਾ ਆਪਣੇ ਕੰਪਿਊਟਰ ਸੈਂਟਰ ਤੋਂ। ਤਾਂ ਤਿੰਨ ਵਜੇ ਤੱਕ ਤਾਂ ਘਰਦਿਆਂ ਨੂੰ ਕੋਈ ਪ੍ਰੋਬਲਮ ਹੁੰਦੀ ਨਹੀਂ। ਤਿੰਨ ਤੋਂ ਚਾਰ ਵੱਜ ਜਾਂਦੇ ਆ। ਚਾਰ ਵਜੇ ਤੱਕ ਵੀ ਥੋੜ੍ਹਾ ਆਪਾਂ ਨੂੰ ਹੁੰਦਾ ਕਿ ਕਿਸੇ ਦੋਸਤ ਕੋਲੇ ਖੜ੍ਹ ਗਈ ਹੋਊਗੀ ਜਾਂ ਕੁਛ ਇੱਧਰ ਉੱਧਰ ਹੋ ਗਿਆ ਹੋਣਾ, ਕਲਾਸ ਵੀ ਲੇਟ ਹੋ ਜਾਂਦੀ ਹੈ ਕਈ ਵਾਰੀ। ਤਾਂ ਚਾਰ ਜਾਂ ਪੰਜ ਵਜੇ ਤੱਕ ਤਾਂ ਫਿਰ ਵੀ ਸ਼ਿਲਪੀ ਦੇ ਜਿਹੜੇ ਘਰ ਦੇ ਹੁੰਦੇ ਉਹਨਾਂ ਨੂੰ ਧਰਵਾਸ ਆ। ਪਰ ਹੁਣ ਪੰਜ ਤੋਂ ਛੇ ਵੱਜ ਜਾਂਦੇ ਆ, ਸ਼ਾਮ ਹੋ ਜਾਂਦੀ ਆ, ਕਿ ਉਹ ਲੜਕੀ ਆ ਤਾਂ ਵੈਸੇ ਵੀ ਥੋੜ੍ਹਾ ਜ਼ਿਆਦਾ ਡਰ ਰਹਿੰਦਾ ਵਾ ਕੁਛ ਹੋਰ ਇੱਧਰ ਉੱਧਰ ਨਾ ਹੋ ਜਾਏ। ਤਾਂ ਹੁਣ ਜਿਹੜੇ ਸ਼ਿਲਪੀ ਦੇ ਘਰ ਦੇ ਨੇ ਉਹ ਸ਼ਿਲਪੀ ਨੂੰ ਲੱਭਣਾ ਸਟਾਰਟ ਕਰਦੇ ਆ, ਉਹਦੀ ਭਾਲ ਸਟਾਰਟ ਕਰਦੇ ਆ, ਪਰ ਸ਼ਿਲਪੀ ਉਹਨਾਂ ਨੂੰ ਕਿਤੇ ਵੀ ਨਹੀਂ ਲੱਭਦੀ। ਸੈਂਟਰ ਜਾ ਕੇ ਪਤਾ ਕੀਤਾ ਜਾਂਦਾ ਤਾਂ ਸੈਂਟਰ ਤੋਂ ਇਹ ਪਤਾ ਲੱਗਦਾ ਕਿ ਸ਼ਿਲਪੀ ਤਾਂ ਅੱਜ ਕੰਪਿਊਟਰ ਸੈਂਟਰ ਆਈ ਹੋਈ ਨਹੀਂ ਹੈਗੀ। ਤਾਂ ਉਹਨਾਂ ਦੇ ਹੋਰ ਹੱਥ ਪੈਰ ਫੁੱਲ ਜਾਂਦੇ ਆ ਕਿ ਇਹ ਕੀ ਗੱਲ ਬਣੀ, ਤਾਂ ਸ਼ਿਲਪੀ ਫਿਰ ਗਈ ਕਿੱਥੇ ਆ? ਨਾ ਉਹ ਸੈਂਟਰ ਗਈ ਆ ਤੇ ਨਾ ਹਾਲੇ ਤੱਕ ਉਹ ਘਰ ਵਾਪਸ ਆਈ ਆ। ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹਦੇ ਘਰਦਿਆਂ ਦੀ ਹਾਲਤ ਕੀ ਹੋਊਗੀ। ਹੁਣ ਸ਼ਾਮ ਹੋ ਜਾਂਦੀ ਆ, ਸ਼ਾਮ ਵੀ ਨਹੀਂ ਰਾਤ ਹੋ ਜਾਂਦੀ ਆ, ਰਾਤ ਦੇ ਤਕਰੀਬਨ ਸਾਢੇ ਅੱਠ ਦਾ ਟਾਈਮ ਆ। ਪਟਨਾ ਦਾ ਜਿਹੜਾ ਸਭ ਤੋਂ ਮੇਨ ਵੀ ਆਈ ਪੀ ਏਰੀਆਜ਼ ਦੇ ਵਿੱਚੋਂ ਇੱਕ ਹੈਗਾ, ਜਿੱਥੇ ਐਸ ਐਸ ਪੀ ਦਫ਼ਤਰ ਵੀ ਆ, ਤਿੰਨ ਜਾਂ ਚਾਰ ਐਮ ਐਲ ਏ ਹੈਗੇ ਆ, ਉਹਨਾਂ ਦੇ ਘਰ ਉਹਦੇ ਨਾਲ ਹੀ ਨੇ, ਇਹ ਸਾਰਾ ਕੁਛ ਆ। ਤੇ ਐਸ ਐਸ ਪੀ ਦਫ਼ਤਰ ਦੇ ਬਿਲਕੁਲ ਪਿੱਛੇ ਕੁਛ ਦੁਕਾਨਾਂ ਨੇ, ਉਹਨਾਂ ਦੇ ਵਿੱਚੋਂ ਇੱਕ ਗਰਾਜ ਆ ਜਿੱਥੇ ਕਾਰਾਂ ਵਗੈਰਾ ਖੜੀਆਂ ਹੁੰਦੀਆਂ ਨੇ।
ਤਾਂ ਪੁਲਿਸ ਵਾਲਿਆਂ ਨੂੰ ਇੱਕ ਇਤਲਾਹ ਮਿਲਦੀ ਆ ਕਿ ਉਸ ਗਰਾਜ ਦੇ ਵਿੱਚ ਇੱਕ ਚਿੱਟੇ ਰੰਗ ਦੀ ਜ਼ੈਨ ਕਾਰ ਖੜੀ ਆ। ਪੁਲਿਸ ਵਾਲੇ ਉੱਥੇ ਪਹੁੰਚਦੇ ਆ, ਗਰਾਜ ਨੂੰ ਖੋਲ੍ਹਦੇ ਆ ਤੇ ਜਦੋਂ ਉਹਦੇ ਅੰਦਰ ਦੇਖਦੇ ਆ ਤਾਂ ਉਹ ਕਾਰ ਉੱਥੇ ਖੜੀ ਆ ਜਿਹੜੀ ਗੌਤਮ ਦੀ ਹੁੰਦੀ ਆ। ਕਾਰ ਦੇ ਅੰਦਰ ਸ਼ਿਲਪੀ ਤੇ ਗੌਤਮ ਦੋਨੇ ਪਾਏ ਗਏ, ਦੋਨੇ ਮੌਜੂਦ ਨੇ, ਦੋਨੇ ਨਗਨ ਹਾਲਤ ਵਿੱਚ ਨੇ, ਪੂਰੇ ਨੇਕਡ ਨੇ ਉਹ। ਤੇ ਸਿਰਫ ਇਹ ਆ ਕਿ ਸ਼ਿਲਪੀ ਦੇ ਉੱਪਰਲੇ ਸਰੀਰ ਦੇ ਉੱਪਰ, ਉੱਪਰਲੇ ਭਾਗ ਦੇ ਉੱਪਰ ਇੱਕ ਟੀ-ਸ਼ਰਟ ਪਾਈ ਹੋਈ ਆ ਤੇ ਉਹ ਟੀ-ਸ਼ਰਟ ਵੀ ਗੌਤਮ ਦੀ ਆ, ਪਰ ਥੱਲੇ ਕੁਝ ਵੀ ਨਹੀਂ ਹੈਗਾ। ਤੇ ਈਵਨ ਜਿਹੜੇ ਉਹਨਾਂ ਦੇ ਅੰਦਰੂਨੀ ਕੱਪੜੇ ਆ, ਇਨਰ ਵੀਅਰਸ, ਅੰਡਰ ਵੀਅਰਸ, ਉਹ ਵੀ ਨਹੀਂ ਹੈਗੇ, ਦੋਨਾਂ ਦੇ ਹੀ ਨਹੀਂ ਹੈਗੇ। ਤੇ ਸ਼ਿਲਪੀ ਦੇ ਵੀ ਹੋਰ ਕੁਝ ਨਹੀਂ ਹੈਗਾ, ਸਿਰਫ ਟੀ-ਸ਼ਰਟ ਆ, ਟੀ-ਸ਼ਰਟ ਦੇ ਥੱਲੋਂ ਹੋਰ ਅੰਦਰੂਨੀ ਕੱਪੜੇ ਕੋਈ ਵੀ ਨਹੀਂ ਹੈਗੇ। ਇਸ ਹਾਲਤ 'ਚੋਂ ਮਿਲਦੇ ਆ ਦੋਨੇ। ਉਸ ਤੋਂ ਬਾਅਦ ਉਹਨਾਂ ਨੂੰ ਕੱਢਿਆ ਜਾਂਦਾ। ਇੰਨੇ ਟਾਈਮ ਦੇ ਵਿੱਚ ਹੀ ਮੀਡੀਆ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ। ਹੁਣ ਕਿਉਂਕਿ ਗੌਤਮ ਤੇ ਸ਼ਿਲਪੀ ਦੋਨੇ ਹੀ ਪਟਨਾ ਦੇ ਬੜੇ ਅਸਰ ਰਸੂਖ ਵਾਲੇ ਪਰਿਵਾਰਾਂ ਦੇ ਬੱਚੇ ਸੀਗੇ ਦੋਨੇ, ਤਾਂ ਉਸ ਦਿਨ ਵੈਸੇ ਹੀ ਸ਼ਾਮ ਨੂੰ ਥੋੜ੍ਹਾ ਇਹ ਸੀਗਾ ਕਿ ਦੋਨੇ ਗਏ ਕਿੱਥੇ ਆ। ਅੰਦਰੋਂ ਅੰਦਰ ਹੀ ਤਾਂ ਲੋਕਾਂ ਨੂੰ ਇਹ ਪਤਾ ਸੀਗਾ ਗੱਲਾਂ ਵੀ ਕਿ ਰੈਸਟ ਹਾਊਸ ਦੇ ਅੰਦਰ ਗਏ ਨੇ ਦੋਨੇ ਹੀ, ਪਰ ਹੁਣ ਗੱਲ ਉਹੀ ਆ ਕਿ ਸਾਹਮਣੇ ਬੋਲਣਾ ਤਾਂ ਆਪਣੇ ਆਪ ਨੂੰ ਹੀ ਮਤਲਬ ਖਤਰੇ 'ਚ ਪਾਉਣ ਵਾਲੀ ਗੱਲ ਆ। ਤਾਂ ਅੰਦਰੋਂ ਅੰਦਰ ਹੀ ਕਿਆਸ ਰਾਈਆਂ ਤਾਂ ਇਹ ਪਹਿਲਾਂ ਹੀ ਲੱਗ ਰਹੀਆਂ ਸੀ, ਪਰ ਸ਼ਾਮ ਨੂੰ ਜਦੋਂ ਇਹ ਚੀਜ਼ ਹੁੰਦੀ ਆ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਉੱਥੇ, ਮੀਡੀਆ ਵਾਲੇ ਪਹੁੰਚ ਜਾਂਦੇ ਆ, ਉਹਨਾਂ ਦੀਆਂ ਡੈੱਡ ਬੋਡੀਜ਼ ਨੂੰ ਬਾਹਰ ਕੱਢਿਆ ਜਾਂਦਾ। ਬਾਹਰ ਕੱਢਣ ਤੋਂ ਬਾਅਦ ਅੱਧੇ ਘੰਟੇ ਦੇ ਵਿੱਚ ਨੌ ਵਜੇ ਉੱਥੇ ਸਾਧੂ ਯਾਦਵ ਪਹੁੰਚ ਜਾਂਦਾ, ਨਾਲ ਉਹਦੇ ਕੁਛ ਹੋਰ ਉਹਦੇ ਜਿਵੇਂ ਲੀਡਰਾਂ ਦੇ ਨਾਲ ਚਮਚਾ ਟਾਈਪ ਲੋਕ ਹੁੰਦੇ ਆ, ਇਸ ਤਰ੍ਹਾਂ ਦੇ ਲੋਕ ਉਹਨਾਂ ਦੇ ਨਾਲ ਤੁਰੇ ਫਿਰਦੇ ਹੁੰਦੇ ਆ ਤੇ ਉਹ ਬਸ ਹਰ ਟਾਈਮ ਹੀ ਉਹਨਾਂ ਦੇ ਨਾਲ ਹੀ ਹੁੰਦੇ ਆ, ਜਿੱਥੇ ਵੀ ਜਾਂਦੇ ਆ ਉੱਥੇ ਹੀ ਜਾਂਦੇ ਆ, ਤੇ ਉਸ ਤਰ੍ਹਾਂ ਦੇ ਲੋਕ ਉਹਦੇ ਨਾਲ ਹੁੰਦੇ ਆ ਸਾਧੂ ਯਾਦਵ ਦੇ। ਤੇ ਹੁਣ ਸਾਧੂ ਯਾਦਵ ਉੱਥੇ ਕੀ ਕਰ ਰਿਹਾ ਸੀ, ਇਹ ਵੀ ਹੁਣ ਆਪਣੇ ਆਪ 'ਚ ਇੱਕ ਸੋਚਣ ਵਾਲੀ ਗੱਲ ਆ। ਪਰ ਉਸ ਤੋਂ ਬਾਅਦ ਥੋੜ੍ਹੀ ਦੇਰ ਦੇ ਵਿੱਚ ਹੀ ਜਿਹੜੀ ਪੁਲਿਸ ਆ, ਪੋਸਟਮਾਰਟਮ ਨਹੀਂ ਹੋਇਆ ਹਲੇ, ਹਾਲੇ ਕੁਝ ਵੀ ਨਹੀਂ ਹੋਇਆ, ਆਪਣੀ ਇੱਕ ਰਿਪੋਰਟ ਲਿਖ ਦਿੰਦੀ ਆ ਜਿਹਦੇ ਵਿੱਚ ਪੁਲਿਸ ਵਾਲੇ ਇਹ ਲਿਖ ਦਿੰਦੇ ਆ ਕਿ ਅਸੀਂ ਉਹਨਾਂ ਨੂੰ ਸ਼ਿਲਪੀ ਜੈਨ ਤੇ ਗੌਤਮ ਦੀਆਂ ਡੈੱਡ ਬੋਡੀਜ਼ ਨੂੰ ਕਾਰ ਦੇ ਵਿੱਚ ਪਾਇਆ, ਸਾਨੂੰ ਇੱਕ ਕਾਲ ਆਈ ਜਿਹਦੇ ਤੋਂ ਪਤਾ ਲੱਗਿਆ ਕਾਰ ਉੱਥੇ ਸੀਗੀ ਤੇ ਉਸ ਤੋਂ ਬਾਅਦ ਸਾਨੂੰ ਉਹ ਮਰੀ ਹੋਈ ਹਾਲਤ 'ਚ ਮਿਲੇ ਦੋਨੇ ਤੇ ਦੋਨਾਂ ਦੀ ਮੌਤ ਦਾ ਕਾਰਨ ਸੁਸਾਈਡ ਆ ਤੇ ਦੋਨਾਂ ਨੇ ਜ਼ਹਿਰ ਖਾਧੀ ਹੋਈ ਸੀ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਹੀ ਦਿਲਚਸਪ ਚੀਜ਼ ਆ। ਮੈਂ ਦਿਲਚਸਪ ਵਰਡ ਬੋਲ ਦਿੰਦਾ ਹੁੰਦਾ ਹਰੇਕ ਵਾਰੀ, ਅਜੀਬ ਕਹਿ ਦਿੰਦੇ ਆਪਾਂ ਨੂੰ, ਅਜੀਬ ਗੱਲ ਆ। ਬਿਨਾਂ ਕਿਸੇ ਪੋਸਟਮਾਰਟਮ ਦੇ, ਬਿਨਾਂ ਕਿਸੇ ਵੀ ਹੋਰ ਚੀਜ਼ ਦੇ ਇਹ ਕਹਿ ਦੇਣਾ ਕਿ ਸਾਹਮਣੇ ਜੋ ਮੇਰੀ ਡੈੱਡ ਬੋਡੀ ਪਈ ਆ ਉਹਨੇ ਸੁਸਾਈਡ ਕੀਤਾ ਵਾ ਤੇ ਸੁਸਾਈਡ ਵੀ ਜ਼ਹਿਰ ਖਾ ਕੇ ਕੀਤਾ ਵਾ, ਮਤਲਬ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਹੀ ਬੇਵਕੂਫਾਨਾ ਤੇ ਹਾਸੋਹੀਣਾ ਤੇ ਸਪੈਸ਼ਲੀ ਜਦੋਂ ਤੁਸੀਂ ਇੰਨੀ ਵੱਡੀ ਪੋਸਟ ਦੇ ਉੱਪਰ ਹੋ, ਤੁਸੀਂ ਪੁਲਿਸ ਮਹਿਕਮੇ ਦੇ ਵਿੱਚੋਂ, ਤੁਹਾਡੀ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ ਤੇ ਤੁਸੀਂ ਸਿੱਧਾ ਹੀ ਇਸ ਤਰ੍ਹਾਂ ਲਿਖ ਦਿੰਦੇ ਹੋ। ਇਹ ਤਾਂ ਉਸ ਤਰ੍ਹਾਂ ਜਿਵੇਂ ਕੰਟੀਨ ਦੇ ਵਿੱਚ ਆਪਾਂ ਇੱਕ ਪਰਚੀ ਲਿਖ ਕੇ ਫੜਾ ਦਿੰਦੇ ਹਾਂ ਕਿ ਆਰਡਰ ਲਿਖ ਕੇ ਜਿਵੇਂ ਆਪਣਾ ਲੈ ਜਾਂਦੇ ਆ ਜਿਹੜੇ ਲੜਕੇ ਹੁੰਦੇ ਆ, ਮਤਲਬ ਇਹ ਉਸ ਤਰ੍ਹਾਂ ਦੀ ਗੱਲ ਆ। ਫਿਰ ਉਸ ਤੋਂ ਬਾਅਦ ਸਾਧੂ ਯਾਦਵ ਦਾ ਉੱਥੇ ਪਹੁੰਚ ਜਾਣਾ ਫੌਰਨ ਤੇ ਉਹਦੇ ਪਹੁੰਚਣ ਤੋਂ ਸਿਰਫ ਕੁਝ ਮਿੰਟ ਤੋਂ ਬਾਅਦ ਹੀ ਪੁਲਿਸ ਦੀ ਇਹ ਰਿਪੋਰਟ ਆ ਜਾਣੀ।
ਅਗਲੀ ਚੀਜ਼ ਇਹਦੇ 'ਚ ਕੀ ਹੁੰਦੀ ਆ? ਇਸ ਤੋਂ ਵੀ ਅੱਗੇ ਅਜੀਬ ਚੀਜ਼ ਹੁੰਦੀ ਆ ਉਸੇ ਰਾਤ ਨੂੰ, ਦੋ ਜੁਲਾਈ ਦੀ ਰਾਤ ਨੂੰ। ਪੋਸਟਮਾਰਟਮ ਕਦੇ ਵੀ ਰਾਤ ਨੂੰ ਨਹੀਂ ਹੁੰਦਾ, ਇਹ ਨਾਰਮਲ ਦੇ ਵਿੱਚ ਕਾਨੂੰਨ ਆ। ਕੋਈ ਬਹੁਤ ਅਜੀਬ ਤਰ੍ਹਾਂ ਦੀ ਸਥਿਤੀ ਆ ਜਾਵੇ, ਕੋਈ ਐਮਰਜੈਂਸੀ ਸਿਚੁਏਸ਼ਨ ਆਵੇ, ਸਿਰਫ ਉਸ ਕੇਸ ਦੇ ਵਿੱਚ ਜਿਹੜਾ ਪੋਸਟਮਾਰਟਮ ਹੁੰਦਾ ਰਾਤ ਨੂੰ ਕੀਤਾ ਜਾਂਦਾ, ਅਦਰਵਾਈਜ਼ ਪੋਸਟਮਾਰਟਮ ਹਮੇਸ਼ਾ ਦਿਨੇ ਕੀਤੇ ਜਾਂਦੇ। ਪਰ ਇਹਨਾਂ ਦੋਨਾਂ ਦੇ ਜਿਹੜੇ ਪੋਸਟਮਾਰਟਮ ਨੇ ਉਸੇ ਰਾਤ ਨੂੰ ਹੀ ਕੀਤੇ ਜਾਂਦੇ ਆ। ਅਗਲੀ ਗੱਲ, ਸ਼ਿਲਪੀ ਦੀ ਬਾਡੀ ਉਸ ਤੋਂ ਬਾਅਦ ਉਹਦੇ ਘਰ ਵਾਲਿਆਂ ਨੂੰ ਦੇ ਦਿੱਤੀ ਜਾਂਦੀ ਆ, ਪਰ ਬਚਿਆ ਗੌਤਮ, ਕਿਉਂਕਿ ਗੌਤਮ ਉੱਥੇ ਇਕੱਲਾ ਰਹਿੰਦਾ ਵਾ, ਉਹਦੀ ਫੈਮਿਲੀ ਉੱਥੇ ਨਹੀਂ ਰਹਿੰਦੀ। ਹੁਣ ਪੁਲਿਸ ਇੱਥੇ ਕੀ ਕਰਦੀ ਆ? ਪੁਲਿਸ ਉਸੇ ਰਾਤ ਗੌਤਮ ਦਾ ਆਪਣੇ ਆਪ ਸੰਸਕਾਰ ਕਰ ਦਿੰਦੀ ਹੈ। ਉਹਦੇ ਘਰਦਿਆਂ ਨੂੰ, ਉਹਦੇ ਮਾਂ-ਬਾਪ ਨੂੰ ਇਨਫੋਰਮ ਵੀ ਨਹੀਂ ਕੀਤਾ ਜਾਂਦਾ ਕਿ ਤੁਹਾਡੇ ਬੇਟੇ ਦੀ ਮੌਤ ਹੋਈ ਆ। ਚਲੋ ਤੁਸੀਂ ਇਹੀ ਕਹਿ ਦਿਓ ਕਿ ਸੁਸਾਈਡ ਹੋਇਆ, ਵਟਐਵਰ, ਪਰ ਉਹ ਵੀ ਨਹੀਂ ਕਿਹਾ ਜਾਂਦਾ। ਰਾਤ ਨੂੰ ਉਹਨੂੰ ਸ਼ਮਸ਼ਾਨ ਘਾਟ ਲਿਆ ਲਿਜਾਂਦੇ ਆ ਤੇ ਉੱਥੇ ਉਹਨੂੰ ਸੰਸਕਾਰ ਕਰ ਦਿੰਦੇ ਆ ਉਹਦਾ। ਸੈਕੰਡਲੀ ਕਿ ਪੁਲਿਸ ਕੋਲੇ ਕੋਈ ਅਧਿਕਾਰ ਹੀ ਨਹੀਂ ਹੈਗਾ ਇੱਕ ਇਹੋ ਜਿਹੇ ਇਨਸਾਨ ਦਾ ਦਾਹ ਸੰਸਕਾਰ ਕਰਨ ਦਾ ਜਿਹਦੇ ਫੈਮਿਲੀ ਮੈਂਬਰ ਹੈਗੇ ਨੇ, ਜਿਉਂਦੇ ਨੇ ਤੇ ਜਿਨ੍ਹਾਂ ਦਾ ਪਤਾ ਵਾ। ਲੋਕਾਂ ਨੂੰ ਗੱਲਾਂ ਪਤਾ ਨੇ ਅੰਦਰ ਖਾਤੇ ਕੀ ਹੋਇਆ ਹੋਊਗਾ ਤੇ ਅੰਦਰ ਅਸਲ ਦੇ ਵਿੱਚ ਕੀ ਹੋਇਆ। ਤਾਂ ਇਹ ਕੇਸ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ, ਮਤਲਬ ਪੂਰੇ ਬਿਹਾਰ ਦੇ ਵਿੱਚ ਅਗਲੀ ਸਵੇਰ ਨੂੰ ਤਿੰਨ ਜੁਲਾਈ ਨੂੰ ਹੀ ਸਭ ਤੋਂ ਵੱਡੀ ਖਬਰ ਬਣ ਕੇ ਆਉਂਦਾ ਵਾ ਤੇ ਹਰ ਤਰ੍ਹਾਂ ਦੇ ਐਲੀਗੇਸ਼ਨ ਸ਼ੁਰੂ ਹੋ ਜਾਂਦੇ ਆ ਕਿ ਉੱਥੇ ਸ਼ਿਲਪੀ ਦੇ ਨਾਲ ਕੀ ਹੋਇਆ, ਸਾਧੂ ਯਾਦਵ ਉੱਥੇ ਖੁਦ ਸੀਗਾ, ਉਹਨੇ ਕੀ ਕੀਤਾ ਹੋਊਗਾ, ਦੋਨੇ ਨਗਨ ਅਵਸਥਾ 'ਚ ਕਿਉਂ ਮਿਲੇ। ਹੁਣ ਇੱਥੇ ਬਹੁਤ ਸਾਰੇ ਕੁਐਸਚਨ ਸ਼ੁਰੂ ਹੁੰਦੇ ਆ। ਪੁਲਿਸ ਨੇ ਇਹ ਅੱਜ ਤੱਕ ਵੀ ਕਦੇ ਨਹੀਂ ਦੱਸਿਆ ਕਿ ਪੁਲਿਸ ਨੂੰ ਇਹ ਕਿਵੇਂ ਪਤਾ ਲੱਗਿਆ ਕਿ ਐਸਐਸਪੀ ਦਫ਼ਤਰ ਦੇ ਬਿਲਕੁਲ ਪਿੱਛੇ ਇੱਕ ਗੈਰਾਜ ਦੇ ਅੰਦਰ, ਬੰਦ ਗੈਰਾਜ ਦੇ ਅੰਦਰ ਇੱਕ ਕਾਰ ਖੜੀ ਆ ਤੇ ਉਸ ਕਾਰ ਦੇ ਵਿੱਚ ਦੋ ਬਾਡੀਜ਼ ਪਈਆਂ ਨੇ। ਕਦੇ ਵੀ ਪੁਲਿਸ ਨੇ ਡਿਸਕਲੋਜ਼ ਨਹੀਂ ਕੀਤਾ। ਤੁਸੀਂ ਸਰਕਾਰੀ ਮਹਿਕਮੇ ਵਿੱਚ ਹੈਗੇ ਹੋ, ਤੁਸੀਂ ਸਰਕਾਰ ਦੇ ਇੱਕ ਨੌਕਰ ਹੋ, ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇਹ ਦੱਸਣਾ ਤੁਹਾਨੂੰ ਪਊਗਾ, ਪਰ ਨਹੀਂ, ਕਦੇ ਨਹੀਂ ਦੱਸਿਆ। ਉਸ ਤੋਂ ਬਾਅਦ ਸਾਧੂ ਯਾਦਵ ਉੱਥੇ ਕੀ ਕਰਨ ਆਇਆ ਸੀ? ਭਾਵੇਂ ਤੁਸੀਂ ਐਮਐਲਏ ਹੋ, ਚਾਹੇ ਤੁਸੀਂ ਐਮਪੀ ਹੋ, ਤੁਸੀਂ ਕੁਝ ਵੀ ਹੋ, ਉਹ ਤੁਹਾਡੀ ਡਿਊਟੀ ਨਹੀਂ ਹੈਗੀ, ਉਹ ਪੁਲਿਸ ਵਾਲਿਆਂ ਦੀ ਡਿਊਟੀ ਆ ਜਾਂ ਫੋਰੈਂਸਿਕ ਵਾਲਿਆਂ ਦਾ ਕੰਮ ਆ। ਇੱਕ ਐਮਪੀ ਉੱਥੇ ਕੀ ਕਰ ਰਿਹਾ crime ਸੀਨ ਦੇ ਉੱਪਰ ਆ ਕੇ? ਅਗਲੀ ਚੀਜ਼, ਬਿਨਾਂ ਪੋਸਟਮਾਰਟਮ ਰਿਪੋਰਟ ਆਏ ਪੁਲਿਸ ਵਾਲਿਆਂ ਨੇ ਪਹਿਲਾਂ ਹੀ ਕਿਉਂ ਲਿਖਤਾ ਕਿ ਇਹ ਸੁਸਾਈਡ ਆ? ਅਗਲੀ ਇਹ ਚੀਜ਼ ਆ, ਬਹੁਤ ਸਾਰੇ ਲੋਕ ਹੋਰ ਜਿਹੜੇ ਪੱਤਰਕਾਰ ਉੱਥੇ ਖੜੇ ਸੀ, ਜਿਨ੍ਹਾਂ ਨੇ ਉਹਨਾਂ ਦੀਆਂ ਲਾਸ਼ਾਂ ਨੂੰ ਉਦੋਂ ਦੇਖਿਆ, ਕਲੀਅਰ ਉਹਨਾਂ ਨੇ ਦੇਖਿਆ ਕਿ ਸ਼ਿਲਪੀ ਦੇ ਤੇ ਗੌਤਮ ਦੇ ਸਰੀਰਾਂ ਦੇ ਉੱਪਰ ਬਹੁਤ ਜ਼ਿਆਦਾ ਸੱਟਾਂ ਦੇ ਨਿਸ਼ਾਨ ਵੀ ਸੀਗੇ। ਹੁਣ ਉਹ ਸੱਟਾਂ ਫਿਰ ਦਾ ਕੀ ਲੌਜਿਕ ਬਣਿਆ? ਆਤਮ ਹੱਤਿਆ ਦੇ ਟਾਈਮ ਇਹ ਸੱਟਾਂ ਫਿਰ ਕਿੱਧਰੋਂ ਆਈਆਂ? ਕੁਐਸਚਨ ਬਹੁਤ ਜ਼ਿਆਦਾ ਨੇ, ਪਰ ਪੁਲਿਸ ਕੋਲੇ ਉੱਤਰ ਇਹਨਾਂ ਚੋਂ ਕਿਸੇ ਦਾ ਵੀ ਨਹੀਂ। ਤੇ ਫਿਰ ਆਉਂਦੀ ਆ ਪੋਸਟਮਾਰਟਮ ਦੀ ਰਿਪੋਰਟ ਕੁਝ ਦਿਨਾਂ ਤੋਂ ਬਾਅਦ। ਉਹਦੇ ਵਿੱਚ ਆਉਂਦਾ ਕਿ ਇਹ ਸੁਸਾਈਡ ਬਿਲਕੁਲ ਨਹੀਂ ਹੈਗਾ, ਦੋਨਾਂ ਦਾ ਕਤਲ ਕੀਤਾ ਗਿਆ ਤੇ ਸ਼ਿਲਪੀ ਨੂੰ ਕਤਲ ਕਰਨ ਤੋਂ ਪਹਿਲਾਂ ਉਹਦੇ ਨਾਲ ਰੇਪ ਕੀਤਾ ਗਿਆ ਤੇ ਇਹ ਰੇਪ ਇੱਕ ਜਾਣੇ ਤੋਂ ਜ਼ਿਆਦਾ ਨੇ ਕੀਤਾ। ਤੇ ਹੁਣ ਇਹ ਕਿਵੇਂ ਪਤਾ ਲੱਗਿਆ? ਕਿਉਂਕਿ ਜਿਹੜਾ ਵੀਰਜ ਸੀਗਾ ਸਿਮਨ, ਤੇ ਉਹ ਅੰਦਰ ਉਹਦੀ ਬਾਡੀ ਦੇ ਅੰਦਰ ਮਿਲਿਆ ਤੇ ਉਹਦੇ ਸੈਂਪਲ ਜਿਹੜੇ ਸੀ ਉਹ ਅਲੱਗ-ਅਲੱਗ ਤਰ੍ਹਾਂ ਦੇ ਸੀ, ਇੱਕ ਬੰਦੇ ਦਾ ਉਹ ਨਹੀਂ ਸੀ। ਹੁਣ ਜੇ ਇੱਥੇ ਇੱਕ ਮਿੰਟ ਦੇ ਲਈ ਮੰਨ ਵੀ ਲਈਏ ਕਿ ਦੋਨਾਂ ਨੇ ਆਤਮ ਹੱਤਿਆ ਕੀਤੀ ਆ, ਬਹੁਤ ਸਾਰੇ ਮਤਲਬ ਬੜੀ ਬਦਕਿਸਮਤੀ ਆ, ਬੜੀ ਮਾੜੀ ਦੁਖਦਾਈ ਗੱਲ ਆ ਕਿ ਬਹੁਤ ਸਾਰੇ ਲੋਕ ਵਿਚਾਰੇ ਆਤਮ ਹੱਤਿਆ ਕਰ ਲੈਂਦੇ ਆ, ਜ਼ਿੰਦਗੀ ਤੋਂ ਮੂੰਹ ਮੋੜ ਕੇ ਚਲੇ ਜਾਂਦੇ ਆ ਦੂਸਰੇ ਜਹਾਨ 'ਚ। ਪਰ ਇੱਕ ਚੀਜ਼ ਕਦੇ ਵੀ ਨਹੀਂ ਦੇਖੀ ਗਈ ਕਿ ਆਤਮ ਹੱਤਿਆ ਕਰਨ ਵਾਲਾ ਜਿਹੜਾ ਵੀ ਇਨਸਾਨ ਹੁੰਦਾ, ਉਹਨੇ ਕਿਸੇ ਵੀ ਕਾਰਨ ਕਰਕੇ ਆਤਮ ਹੱਤਿਆ ਕੀਤੀ ਆ, ਉਹ ਕਦੇ ਵੀ ਬਿਲਕੁਲ ਪਹਿਲਾਂ ਨਿਰਵਸਤਰ ਹੋਊਗਾ, ਫਿਰ ਆਤਮ ਹੱਤਿਆ ਕਰੂਗਾ। ਕਿਉਂਕਿ ਇੰਨਾ ਤਾਂ ਹਰੇਕ ਨੂੰ ਹੀ ਪਤਾ ਕਿ ਮੈਂ ਜਦੋਂ ਆਤਮ ਹੱਤਿਆ ਕਰ ਲੈਣੀ ਆ, ਉਸ ਤੋਂ ਬਾਅਦ ਮੇਰਾ ਸਰੀਰ ਕਿਤੇ ਪਿਆ ਹੋਊਗਾ ਤਾਂ ਲੋਕਾਂ ਦਾ ਇਕੱਠ ਹੋਊਗਾ, ਲੋਕ ਉਹਨੂੰ ਦੇਖਣਗੇ। ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਉਹਦਾ ਨੰਗ ਦਿਖੇ, ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਉਹਨੂੰ ਉਸ ਅਵਸਥਾ ਦੇ ਵਿੱਚ ਕੋਈ ਦੇਖੇ। ਹਰ ਕੋਈ ਚਾਹੁੰਦਾ ਕਿ ਉਹਦੀ ਇੱਜ਼ਤ ਹੋਵੇ ਤੇ ਮਰਨ ਤੋਂ ਬਾਅਦ ਵੀ ਇੱਕ ਸਨਮਾਨ ਹੁੰਦਾ ਵਾ। ਤੇ ਇਹ ਨੌਜਵਾਨ ਲੜਕਾ ਤੇ ਇੱਕ ਲੜਕੀ ਨੇ, ਇਹਨਾਂ ਨੇ ਨਿਰਵਸਤਰ ਹੋਣ ਤੋਂ ਬਾਅਦ ਆਤਮ ਹੱਤਿਆ ਕਿਉਂ ਕੀਤੀ? ਦੂਸਰੀ ਚੀਜ਼, ਗੌਤਮ ਦੀ ਟੀ-ਸ਼ਰਟ ਸੀ ਜਿਹੜੀ, ਉਹ ਸ਼ਿਲਪੀ ਦੇ ਕਿਉਂ ਪਾਈ ਹੋਈ ਸੀ? ਤੇ ਗੌਤਮ ਪੂਰੀ ਦੀ ਪੂਰੀ ਤਰ੍ਹਾਂ ਨੇਕਡ ਸੀਗਾ ਤੇ ਸ਼ਿਲਪੀ ਦੇ ਸਿਰਫ ਇੱਕ ਉਹ ਟੀ-ਸ਼ਰਟ ਪਾਈ ਹੋਈ ਸੀ ਤੇ ਥੱਲੇ ਉਹਨੇ ਕੁਝ ਵੀ ਨਹੀਂ ਪਾਇਆ ਸੀ। ਕਿਹੜੀ ਲੜਕੀ ਆ ਅੱਜ ਤੱਕ, ਮਤਲਬ ਪੂਰੀ ਦੁਨੀਆ ਦੇ ਇਤਿਹਾਸ 'ਚ, ਜਿਹਨੇ ਆਤਮ ਹੱਤਿਆ ਕੀਤੀ ਆ ਪੂਰੀ ਨਿਰਵਸਤਰ ਹੋ? ਇਹਦਾ ਕਾਰਨ ਕੀ ਆ? ਤਾਂ ਹੁਣ ਇੱਥੇ ਇਹ ਚੀਜ਼ ਆ ਜਾਂਦੀ ਹੈ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਇਆ ਕਿ ਸ਼ਿਲਪੀ ਦੇ ਨਾਲ ਰੇਪ ਹੋਇਆ। ਹੁਣ ਆਉਂਦੇ ਆ ਵਾਪਸ ਪੁਲਿਸ ਦੀ ਇਨਵੈਸਟੀਗੇਸ਼ਨ। ਪੋਸਟਮਾਰਟਮ ਦੀ ਰਿਪੋਰਟ ਨੇ ਸਾਬਤ ਕਰਤਾ, ਇਹ ਸਬੂਤ ਆ। ਜਿਹੜਾ ਪੁਲਿਸ ਨੇ ਦਿੱਤੀ ਸੀ ਆਪਣੀ ਰਿਪੋਰਟ, ਉਹ ਸਰਕਮਸਟੈਂਸ਼ੀਅਲ ਐਵੀਡੈਂਸ ਆ ਕਿ ਇਸ ਤਰ੍ਹਾਂ ਹੋਇਆ ਹੋਊਗਾ, ਪਰ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਸਬੂਤ ਮੰਨੇ ਜਾਂਦੇ ਆ, ਨਾ ਕਿ ਕਹਾਣੀਆਂ। ਤਾਂ ਜਦੋਂ ਤੁਹਾਡੇ ਕੋਲ ਸਬੂਤ ਆ ਗਿਆ ਤਾਂ ਤੁਸੀਂ ਹੁਣ ਇਹ ਦੇਖੋ ਕਿ ਲਾਸਟ ਕੁਝ ਘੰਟੇ ਉਸ ਲੜਕੀ ਨੇ ਆਪਣੀ ਜ਼ਿੰਦਗੀ ਦੇ ਕਿੱਥੇ ਬਿਤਾਏ ਆ। ਪਹਿਲਾਂ ਤਾਂ ਆਪਣੇ ਘਰ ਰਹੀ ਆ, ਘਰ ਤੋਂ ਉਹ ਬਾਹਰ ਗਈ, ਰਿਕਸ਼ੇ ਦੇ ਤੋਂ ਕਾਰ ਦੇ ਵਿੱਚ ਬੈਠ ਕੇ ਉਹ ਕਿੱਥੇ ਗਈ ਆ? ਉਸ ਰੈਸਟ ਹਾਊਸ ਦੇ ਵਿੱਚ। ਤੇ ਉਸ ਰੈਸਟ ਹਾਊਸ ਦੇ ਵਿੱਚ ਜਿਹੜੇ ਉਹ ਨੌ ਲੋਕ ਸੀਗੇ, ਉਹ ਲੀਡਰ ਸੀਗੇ, ਉਹਨਾਂ ਵਿੱਚੋਂ ਤਿੰਨ ਐਮ ਐਲ ਏ, ਇੱਕ ਐਮ ਪੀ ਸਾਧੂ ਯਾਦਵ, ਉਹਨਾਂ ਚੋਂ ਕਦੇ ਕਿਸੇ ਦਾ ਵੀ ਸੈਂਪਲ ਕਿਉਂ ਨਹੀਂ ਲਿਆ ਗਿਆ ਡੀ ਐਨ ਏ ਦਾ, ਤਾਂ ਕਿ ਉਹਦੇ ਨਾਲ ਮੈਚ ਕੀਤਾ ਜਾਵੇ? ਅਗਲੀ ਗੱਲ, ਉਸ ਤੋਂ ਬਾਅਦ ਥੋੜਾ ਪ੍ਰੈਸ਼ਰ ਪੈਂਦਾ, ਇਹ ਕੇਸ ਸੀਬੀਆਈ ਕੋਲੇ ਜਾਂਦਾ। ਸੀਬੀਆਈ ਨੇ ਹਾਲੇ ਸਾਧੂ ਯਾਦਵ ਨੂੰ ਪੁੱਛਿਆ ਵੀ ਨਹੀਂ ਹੈਗਾ ਕਿ ਅਸੀਂ ਤੁਹਾਡਾ ਸੈਂਪਲ ਲੈਣਾ ਚਾਹੁੰਦੇ ਹਾਂ। ਸੀਬੀਆਈ ਦੀ ਤਾਂ ਹਿੰਮਤ ਹੀ ਨਹੀਂ ਹੋਈ। ਸਾਧੂ ਯਾਦਵ ਪਹਿਲਾਂ ਹੀ ਮੀਡੀਆ ਦੇ ਵਿੱਚ ਆ ਕੇ ਕਹਿ ਦਿੰਦਾ ਕਿ ਮੈਂ ਆਪਣਾ ਨਾ ਬਲੱਡ ਸੈਂਪਲ ਕਿਸੇ ਨੂੰ ਦਵਾਂ, ਨਾ ਮੈਂ ਆਪਣਾ ਡੀਐਨਏ ਸੈਂਪਲ ਦਵਾਂ, ਮੈਂ ਦੇਣਾ ਹੀ ਨਹੀਂ ਹੈਗਾ। ਸ਼ਾਇਦ ਪੂਰੀ ਦੁਨੀਆ ਦੇ ਵਿੱਚ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੋਊਗਾ ਕਿ ਕਿਸੇ ਤੋਂ ਉਹਦੀ ਮਰਜ਼ੀ ਪੁੱਛੀ ਗਈ ਆ ਉਹਦਾ ਬਲੱਡ ਸੈਂਪਲ ਲੈਣ ਲਈ ਦੂਹਰੇ ਕਤਲ ਦੇ ਮਾਮਲੇ 'ਚ, ਪਹਿਲੀ ਵਾਰ ਹੋਇਆ।
ਮਤਲਬ ਇੱਕ ਤਰ੍ਹਾਂ ਨਾਲ ਬੇਨਤੀ ਹੋ ਰਹੀ ਆ ਇਹ ਕਿ ਕੀ ਅਸੀਂ ਤੁਹਾਡਾ ਡੀਐਨਏ ਸੈਂਪਲ ਲੈ ਸਕਦੇ ਹਾਂ? ਜੇ ਉਹ ਮੈਚ ਕਰ ਗਿਆ ਤਾਂ ਤੁਸੀਂ ਰੇਪ ਦੇ ਦੋਸ਼ੀ ਵੀ ਹੈਗੇ ਹੋ, ਤਾਂ ਤੁਸੀਂ ਕਤਲ ਦੇ ਦੋਸ਼ੀ ਵੀ ਹੈਗੇ ਹੋ। ਦੇਖ ਲਓ, ਜੇ ਤੁਹਾਡਾ ਮਨ ਹੈਗਾ ਤਾਂ ਲੈ ਲੈਂਦੇ ਸੈਂਪਲ, ਨਹੀਂ ਤਾਂ ਨਹੀਂ ਲੈਂਦੇ। ਮਤਲਬ ਇਸ ਤਰ੍ਹਾਂ ਦਾ ਚੀਜ਼ ਚੱਲ ਰਹੀ ਹੈ। ਇਸ ਤਰ੍ਹਾਂ ਦੀ ਚੀਜ਼ ਕਿੱਥੇ, ਮਤਲਬ ਸਿਰਫ ਆਪਣੇ ਸਿਸਟਮ ਦੇ ਵਿੱਚ ਹੀ ਚੱਲ ਸਕਦੀ ਹੈ। ਤੇ ਸਾਧੂ ਯਾਦਵ ਓਪਨਲੀ ਕਹਿ ਦਿੰਦਾ ਕਿ ਮੈਂ ਕਿਸੇ ਨੂੰ ਸੈਂਪਲ ਨਹੀਂ ਦੇਣ ਲੱਗਿਆ, ਤੇ ਅੱਜ ਤੱਕ ਉਹਦਾ ਸੈਂਪਲ ਨਹੀਂ ਲਿਆ ਗਿਆ। ਫਿਰ ਗੌਤਮ ਦਾ ਉਸੇ ਰਾਤ ਨੂੰ ਸੰਸਕਾਰ ਕਰ ਦੇਣਾ। ਸੀਬੀਆਈ ਉੱਨੀ ਸੌ ਨੜਿਨਵੇਂ ਦੇ ਵਿੱਚ ਹੀ ਇਸ ਕੇਸ ਨੂੰ ਆਪਣੇ ਅੰਡਰ ਲੈ ਲੈਂਦੀ ਆ। ਪੂਰੇ ਸਾਢੇ ਚਾਰ ਸਾਲ ਇਸ ਕੇਸ ਦੇ ਉੱਪਰ ਸੀਬੀਆਈ ਕੰਮ ਕਰਦੀ ਆ। ਸਾਢੇ ਚਾਰ ਸਾਲ ਤੋਂ ਬਾਅਦ ਬਿਨਾਂ ਇੱਕ ਵੀ ਵਾਰ ਉਹਨਾਂ ਦੇ ਵਿੱਚੋਂ ਕਿਸੇ ਵੀ ਐਮਐਲਏ, ਕਿਸੇ ਵੀ ਐਮਪੀ ਜਾਂ ਕਿਸੇ ਵੀ ਜਿੰਨੇ ਬਾਹਰ ਸਿਕਿਉਰਿਟੀ ਵਾਲੇ ਮੌਜੂਦ ਸੀਗੇ ਜਾਂ ਅੰਦਰ ਵੀ ਜਿਹੜੇ ਕਰਮਚਾਰੀ ਕੰਮ ਕਰਦੇ ਸੀ ਰੈਸਟ ਹਾਊਸ, ਜਿਹੜੇ ਖਾਣਾ ਬਣਾਉਂਦੇ ਹੋਣਗੇ, ਵੇਟਰ ਹੋਣਗੇ, ਹੋਰ ਸਾਰੇ, ਉਹਨਾਂ ਚੋਂ ਕਦੇ ਕਿਸੇ ਦੀ ਇੱਕ ਵੀ ਇੰਟਰਵਿਊ ਲੈਣ ਤੋਂ ਬਿਨਾਂ ਸੀਬੀਆਈ ਵਾਲੇ ਜਿਹੜੀ ਰਿਪੋਰਟ ਅੱਧੇ ਘੰਟੇ ਦੇ ਵਿੱਚ ਪੁਲਿਸ ਨੇ ਬਣਾ ਕੇ ਦਿੱਤੀ ਸੀ ਕਿ ਇਹਨਾਂ ਨੇ ਸੁਸਾਈਡ ਕੀਤਾ, ਪੋਇਜ਼ਨ ਸੀ, ਸੇਮ ਉਹੀ ਰਿਪੋਰਟ ਲਿਖ ਕੇ ਤੇ ਕੋਰਟ 'ਚ ਪੇਸ਼ ਕਰ ਦਿੰਦੀ ਆ ਸੀਬੀਆਈ ਸਾਢੇ ਚਾਰ ਸਾਲ ਬਾਅਦ। ਉਸ ਤੋਂ ਬਾਅਦ ਫਾਈਨਲੀ ਇਹ ਕੇਸ ਕਲੋਜ਼ ਹੋ ਜਾਂਦਾ। ਇਸੇ ਕਰਕੇ ਇਹਨੂੰ ਕਦੇ ਮਰਡਰ ਦਾ ਨਾਮ ਨਹੀਂ ਦਿੱਤਾ ਗਿਆ, ਕਿਉਂਕਿ ਪੁਲਿਸ ਦੇ ਅਕੋਰਡਿੰਗ ਇਹ ਇੱਕ ਸੁਸਾਈਡ ਸੀ। ਤਾਂ ਪ੍ਰਸ਼ਾਂਤ ਜੈਨ ਸ਼ਿਲਪੀ ਦੇ ਵੱਡੇ ਭਾਈ ਨੇ, ਉਹ ਇਸ ਕੇਸ ਨੂੰ ਅੱਗੇ ਲੈ ਕੇ ਜਾਂਦੇ ਆ। ਉਹ ਚਾਹੁੰਦੇ ਆ ਕਿ ਇਹਨੂੰ ਦੁਬਾਰਾ ਓਪਨ ਕੀਤਾ ਜਾਵੇ ਇਸ ਕੇਸ ਨੂੰ ਤੇ ਮੇਰੀ ਭੈਣ ਨੂੰ ਜਸਟਿਸ ਮਿਲੇ, ਇਨਸਾਫ ਮਿਲੇ। ਤਾਂ ਕੁਝ ਦਿਨਾਂ ਤੋਂ ਬਾਅਦ ਹੀ ਪ੍ਰਸ਼ਾਂਤ ਜੈਨ ਨੂੰ ਵੀ ਕਿਡਨੈਪ ਕੀਤਾ ਜਾਂਦਾ ਅਣਪਛਾਤੇ ਬੰਦਿਆਂ ਦੁਆਰਾ, ਤੇ ਕੁਝ ਦਿਨਾਂ ਤੋਂ ਬਾਅਦ ਉਹਨਾਂ ਨੂੰ ਛੱਡਿਆ ਜਾਂਦਾ। ਤੇ ਉਸ ਤੋਂ ਬਾਅਦ ਪ੍ਰਸ਼ਾਂਤ ਜੈਨ ਵੀ ਹਟ ਜਾਂਦੇ ਆ ਪਿੱਛੇ, ਡਰ ਜਾਂਦੇ ਆ, ਦਬਾਅ 'ਚ ਆ ਜਾਂਦੇ ਆ ਆਪਣੀ ਭੈਣ ਦੇ ਲਈ ਜਸਟਿਸ ਲੈਣ ਤੋਂ। ਤਾਂ ਹੁਣ ਅਸਲ ਦੇ ਵਿੱਚ ਉੱਥੇ ਕੀ ਹੋਇਆ ਹੋਊਗਾ, ਤਾਂ ਉਹ ਚੀਜ਼ਾਂ ਤੁਸੀਂ ਵੀ ਥੋੜਾ ਸਮਝ ਚੁੱਕੇ ਹੋਵੋਗੇ, ਥੋੜਾ ਆਈਡੀਆ ਹੀ ਲੱਗ ਸਕਦਾ ਉਹਨਾਂ ਚੀਜ਼ਾਂ ਦਾ ਕਿ ਗੌਤਮ ਉੱਥੇ ਗਿਆ ਹੋਊਗਾ, ਉਹਨੂੰ ਵੀ ਲੱਗਿਆ ਹੋਣਾ ਕਿ ਮੈਂ ਵੀ ਹੁਣ ਪਾਰਟੀ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਅੱਗੇ ਹੈਗਾ, ਸ਼ਾਇਦ ਕੋਈ ਮੇਰੀ ਗੱਲ ਮੰਨ ਲਊਗਾ। ਸਾਧੂ ਯਾਦਵ ਉੱਥੇ ਹੁੰਦਾ ਤੇ ਜਦੋਂ ਗੌਤਮ ਉੱਥੇ ਜਾ ਕੇ ਕੁਝ ਸੀਨ ਕ੍ਰੀਏਟ ਕਰਦਾ, ਉਹਨਾਂ ਨੂੰ ਸ਼ਿਲਪੀ ਨੂੰ ਛੱਡਣ ਲਈ ਕਹਿੰਦਾ, ਤਾਂ ਜਿਹੜੀ ਸ਼ਿਲਪੀ ਦੀ ਪਹਿਲਾਂ ਹੀ ਇੱਕ ਮਤਲਬ ਹੋਣੀ ਲਿਖ ਲਿਖੀ ਗਈ ਸੀਗੀ, ਤਾਂ ਉਹੀ ਚੀਜ਼ਾਂ ਗੌਤਮ ਨਾਲ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਦੋਨਾਂ ਨੂੰ ਕਤਲ ਕਰਨ ਤੋਂ ਬਾਅਦ ਉਹ ਗੌਤਮ ਦੀ ਗੱਡੀ ਦੇ ਵਿੱਚ ਹੀ ਦੋਨਾਂ ਦੀਆਂ ਡੈੱਡ ਬੋਡੀਜ਼ ਨੂੰ ਪਾ ਕੇ ਉੱਥੇ ਪਿੱਛੇ ਐਸਐਸਪੀ ਦੇ ਦਫ਼ਤਰ ਦੇ ਪਿੱਛੇ ਛੱਡ ਦਿੰਦੇ ਆ। ਤੇ ਅਜੀਬ ਚੀਜ਼ ਆ, ਪੁਲਿਸ ਨੇ ਅੱਜ ਤੱਕ ਆਪਣਾ ਸੋਰਸ ਨਹੀਂ ਦੱਸਿਆ ਕਿ ਜਿਹਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਉੱਥੇ ਇੱਕ ਗੱਡੀ ਖੜੀ ਹੈ ਤੇ ਗੱਡੀ ਦੇ ਅੰਦਰ ਲਾਸ਼ਾਂ ਨੇ। ਤਾਂ ਇਹ ਸੀਗਾ ਇੰਡੀਆ ਦੀ ਪੋਲਿਟਿਕਸ ਨਾਲ ਜੁੜਿਆ ਹੋਇਆ ਇੱਕ ਇਹੋ ਜਿਹਾ ਕੇਸ ਜਿਹਦੇ ਵਿੱਚ ਇੱਕ ਬਹੁਤ ਵੱਡਾ ਲੀਡਰ ਸਿੱਧੇ ਤਰ੍ਹਾਂ ਦੇ ਨਾਲ ਦੋਹਰੇ ਕਤਲ ਦੇ ਵਿੱਚ ਮਤਲਬ ਦੋਸ਼ੀ ਲੱਗਦਾ ਵਾ ਕਿ ਉਹ ਹੈਗਾ ਵਾ, ਪਰ ਉਸ ਕੇਸ ਦੇ ਵਿੱਚ ਕਦੇ ਕੁਝ ਨਹੀਂ ਨਿਕਲਿਆ ਤੇ ਦੋ ਨੌਜਵਾਨ ਇਸ ਦੁਨੀਆ ਤੋਂ ਚਲੇ ਗਏ। ਇੱਕ ਲੜਕੀ ਜਿਹਦੇ ਨਾਲ ਰਿਪੋਰਟ ਆਈ ਆ ਕਿ ਇੱਕ ਤੋਂ ਜ਼ਿਆਦਾ ਲੋਕਾਂ ਨੇ ਉਹਦੇ ਨਾਲ ਰੇਪ ਕੀਤਾ ਤੇ ਕੁਝ ਵੀ ਨਹੀਂ, ਨਾ ਸੀਬੀਆਈ, ਨਾ ਪੁਲਿਸ, ਨਾ ਕੋਰਟ। ਇੱਕ ਬਹੁਤ ਹੀ ਦਿਲ ਨੂੰ ਤੋੜ ਦੇਣ ਵਾਲੀ ਇਹ ਘਟਨਾ ਵਾ। ਸਿਰਫ ਦਿਲ ਨੂੰ ਤੋੜ ਦੇਣ ਵਾਲੀ ਨਹੀਂ, ਹਾਲਾਤ ਨੂੰ ਸਮਝਣ ਵਾਲੀ ਘਟਨਾ ਵਾ ਕਿ ਅਸਲ ਦੇ ਵਿੱਚ ਤੁਹਾਨੂੰ ਸਮਝਣਾ ਪਊਗਾ ਕਿ ਸਿਸਟਮ ਕੀ ਆ, ਹਾਲਾਤ ਕੀ ਨੇ, ਆਸੇ-ਪਾਸੇ ਦਾ ਮਾਹੌਲ ਕੀ ਆ, ਇਹ ਦੁਨੀਆ ਕਿਵੇਂ ਦੀ ਆ। ਗਲਤੀ ਗੌਤਮ ਦੀ ਗਲਤੀ ਇੱਥੇ ਇਹ ਆ ਕਿ ਉਹਨੇ ਬੜਾ ਭੋਲਾਪਨ ਕੀਤਾ। ਬਹੁਤ ਸਾਰੇ ਨੌਜਵਾਨ ਕਰਦੇ ਆ, ਆਪਣੇ ਆਸੇ-ਪਾਸੇ ਵੀ ਭੋਲਾਪਨ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਇਹਨਾਂ ਲੀਡਰਾਂ ਦੇ ਨੇੜੇ ਹੋ ਕੇ ਤੇ ਪਤਾ ਨਹੀਂ ਕਿੱਥੇ ਕੁ ਪਹੁੰਚ ਜਾਂਗੇ, ਪਰ ਉਹ ਲੀਡਰ ਹੁੰਦੇ ਆ। ਲੀਡਰ ਤੋਂ ਬਾਅਦ ਉਹ ਜਿਵੇਂ ਇੱਕ ਮਿਰਜ਼ਾਪੁਰ ਸੀਜ਼ਨ ਹੈਗਾ, ਉਹਦੇ ਵਿੱਚ ਵੀ ਕਿਹਾ ਜਾਂਦਾ ਕਿ ਬਲੀ ਸਿਰਫ ਸੈਨਿਕ ਦੀ ਦਿੱਤੀ ਜਾਂਦੀ ਆ, ਰਾਜਕੁਮਾਰ ਨੂੰ ਬਚਾਇਆ ਜਾਂਦਾ ਗੱਦੀ ਤੇ ਬੈਠਣ ਲਈ, ਤੇ ਉਹ ਸਿਰਫ ਇੱਕ ਬਲੀ ਦੇਣ ਵਾਲੇ ਸੈਨਿਕ ਹੁੰਦੇ ਆ। ਜਿੰਨਾ ਟਾਈਮ ਵਰਤੇ ਗਏ ਵਰਤੇ ਗਏ, ਉਸ ਤੋਂ ਬਾਅਦ ਰਸਤੇ ਚੋਂ ਹਟਾ ਦਿੱਤੇ ਜਾਂਦੇ ਆ। ਸ਼ਿਲਪੀ ਦੀ ਗਲਤੀ, ਇੰਡੀਆ ਦਾ ਸਿਸਟਮ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਂ ਹਮੇਸ਼ਾ ਕਹਿੰਦਾ, ਜਿਸ ਹਰੇਕ ਜੰਗਲ ਦਾ ਸਿਸਟਮ ਡਿਫਰੈਂਟ ਆ, ਤੁਸੀਂ ਜਿਸ ਤਰ੍ਹਾਂ ਦੇ ਜੰਗਲ 'ਚ ਰਹਿੰਦੇ ਹੋ ਤੁਹਾਨੂੰ ਉੱਥੋਂ ਦਾ ਸਿਸਟਮ ਪਤਾ ਹੋਣਾ ਚਾਹੀਦਾ। ਹਰ ਕੰਟਰੀ ਦਾ ਸਮਾਜ ਆਪਣੇ ਆਪ ਦੇ ਵਿੱਚ ਇੱਕ ਡਿਫਰੈਂਟ ਤਰ੍ਹਾਂ ਦਾ ਜੰਗਲ ਆ, ਉਹਦੇ ਰੂਲ ਉਹਦੇ ਕਾਨੂੰਨ ਵੱਖਰੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਜੰਗਲ ਦੇ ਕਾਨੂੰਨ ਕੀ ਨੇ, ਉੱਥੋਂ ਦੇ ਰੂਲ ਕੀ ਨੇ। ਤਾਂ ਸ਼ਿਲਪੀ ਆ, ਇੱਕ ਨੌਜਵਾਨ ਲੜਕੀ ਆ ਤੇ ਰੈਸਟ ਹਾਊਸ ਜਾ ਰਹੀ ਆ, ਪੋਲੀਟੀਸ਼ੀਅਨਸ ਨੂੰ ਮਿਲ ਰਹੀ ਆ, ਉਹਨਾਂ ਕੋਲ ਅੰਨੀ ਪਾਵਰ ਆ, ਉਹਨਾਂ ਦਾ ਕੋਈ ਕੁਛ ਵਿਗਾੜਨ ਵਾਲਾ ਨਹੀਂ, ਤੇ ਆਪਾਂ ਬਾਰ-ਬਾਰ ਜਾ ਕੇ ਉਹਨੂੰ ਮਿਲ ਰਹੇ ਆ। ਤਾਂ ਇਹ ਸੀਗੀ ਜੀ ਕਹਾਣੀ ਸ਼ਿਲਪੀ ਤੇ ਗੌਤਮ ਦੇ ਕੇਸ ਦੀ, ਪੁਲਿਸ ਦੇ ਅਕੋਰਡਿੰਗ ਉਹਨਾਂ ਦੀ ਆਤਮ ਹੱਤਿਆ ਦੇ ਕੇਸ ਦੀ ਤੇ ਆਮ ਸਮਝ ਦੇ ਮੁਤਾਬਕ ਉਹਨਾਂ ਦੇ ਕਤਲ ਦੀ। ਤਾਂ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਨਾਲ ਹੀ ਖਤਮ ਹੁੰਦੀ ਆ ਕਹਾਣੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।